ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਤਿੰਨ ਮਸਲਿਆਂ ਦੇ ਉੱਤੇ। ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ assam dibrugarh ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਫੈਸਲਾ ਕੀਤਾ ਹੈ ਕਿ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਨਗੇ ਆਜ਼ਾਦ ਉਮੀਦਵਾਰ। ਆਜ਼ਾਦ ਉਮੀਦਵਾਰ ਬਣ ਰਹੇ ਨੇ। ਹਾਲੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਉੱਥੇ ਉਮੀਦਵਾਰ ਨਹੀਂ ਐਲਾਨਿਆ। ਉੱਥੇ ਕਿਹੜੀ ਕਿਹੜੀ ਪਾਰਟੀ ਕੀ ਕੀ ਲਾਈਨ ਅਖਤਿਆਰ ਕਰਦੀ ਹੈ, ਅੰਮ੍ਰਿਤਪਾਲ ਦੇ ਨਾਲ ਚੱਲਦੀ ਹੈ ਜਾਂ ਫਿਰ ਚੋਣਾਂ ਲੜੀਆਂ ਜਾਣਗੀਆਂ, ਔਰ ਇਸ ਚੋਣ ਲੜਨ ਦੇ ਨਾਲ ਅਸਰ ਕੀ ਪੈਣ ਵਾਲਾ ਪੰਜਾਬ ਦੀ ਸਿਆਸਤ ਉੱਤੇ, ਇਸ ਦੀ ਗੱਲ ਕਰਾਂਗੇ। ਦੂਸਰੇ ਨੰਬਰ ਤੇ ਕੁੰਵਰ ਵਿਜੇ ਪ੍ਰਤਾਪ ਨੇ ਫਿਰ ਲੰਮਾ ਚੌੜਾ ਲੇਖ ਲਿਖ ਦਿੱਤਾ ਮੁੱਖ ਮੰਤਰੀ bhagwant mann ਦੇ ਬਾਰੇ, ਕਿਉਂਕਿ ਇੱਕ ਇੰਟਰਵਿਊ ਦੇ ਵਿੱਚ ਦਾ ਹਵਾਲਾ ਦਿੰਦਿਆਂ ਉਹਨਾਂ ਨੇ ਕਿਹਾ ਕਿ ਮੇਰੀ ਨਿੱਜੀ ਰਾਏ ਦੱਸ ਰਿਹਾ ਬੇਅਦਬੀ ਦੇ ਮਾਮਲੇ ਨੂੰ, ਤੇ ਉਦੋਂ ਨਿੱਜੀ ਰਾਏ ਨੇ ਇਹਨਾਂ ਨੂੰ ਕੁਰਸੀ ਦਵਾਈ ਹੈ। ਇਸ ਦੇ ਮਾਇਨੇ ਕੀ ਨੇ ਤੇ ਕੀ ਹੈ ਜਿਹੜੀ ਖੜਕੀ ਹੋਈ ਹੈ, ਕਿੱਥੋਂ ਤੱਕ ਅਸਰ ਕਰੇਗੀ? ਹਾਲਾਂਕਿ ਨਾਲੋਂ ਨਾਲ aam aadmi party ਲਈ ਪ੍ਰਚਾਰ ਵੀ ਕਰਦੇ ਨਜ਼ਰ ਆ ਰਹੇ ਨੇ ਕੁੰਵਰ ਵਿਜੇ ਪ੍ਰਤਾਪ, ਇਸ ਦੇ ਉੱਤੇ ਗੱਲ ਕਰਾਂਗੇ। ਔਰ ਤੀਜਾ ਮਸਲਾ, ਇੱਕ ਏਡੀਜੀਪੀ ਰੈਂਕ ਦੇ ਅਧਿਕਾਰੀ ਜਿਹੜੇ gurinder singh dhillon ਨੇ, ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਉਹਨਾਂ ਕੋਲ ਸੀ, ਇੱਕ ਮਹੀਨਾ ਹੀ ਅਜੇ ਉਹਨਾਂ ਨੂੰ ਹੋਰ ਸੇਵਾ ਕਾਰਜਕਾਲ ਦਾ ਪਿਆ ਸੀ, ਪਰ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਸ ਅਸਤੀਫੇ ਦੇ ਕਾਰਨ ਕੀ ਨੇ? ਇੱਕ ਜਿਹੜਾ ਸ਼ਬਦ ਉਹਨਾਂ ਨੇ ਵਰਤਿਆ ਕਿ ਮੈਂ ਪਿੰਜਰੇ ਚੋਂ ਬਾਹਰ ਆ ਗਿਆ, ਇਸ ਤਰ੍ਹਾਂ ਮਹਿਸੂਸ ਕਰ ਰਿਹਾ, ਇਸ ਦੇ ਅਰਥ ਕੀ ਨੇ? ਪਿੰਜਰਾ ਕਿਸ ਨੇ ਬਣਾਇਆ ਸੀ? ਇਹ ਸਾਰੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਮਸਲਾ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਇਹ ਫੈਸਲਾ ਲੈਣਾ ਕਿ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਨਗੇ, ਉਹ ਵੀ ਆਜ਼ਾਦ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ। ਹਾਲਾਂਕਿ ਅੰਮ੍ਰਿਤਪਾਲ ਨੇ ਪਹਿਲਾਂ ਜਦੋਂ ਗਤੀਵਿਧੀਆਂ ਪੰਜਾਬ ਅੰਦਰ ਕੀਤੀਆਂ, ਸਾਫ਼ ਕਿਹਾ ਸੀ ਕਿ ਮੇਰਾ ਕੋਈ ਪੋਲੀਟੀਕਲ ਮਕਸਦ ਨਹੀਂ ਹੈ, ਪਰ ਇਹ ਜਿਹੜਾ ਹੁਣ ਫੈਸਲਾ ਲਿਆ ਗਿਆ, ਇਹਦੇ ਪ੍ਰਭਾਵ ਕੀ ਪੈਣੇ ਆ ਪੰਜਾਬ 'ਚ ਖਾਸ ਕਰਕੇ?
ਦੇਖੋ ਸਿੰਧ, ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਇਹ ਲੱਗਦਾ ਕਿ ਜਿਵੇਂ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦੇ ਹਲੇ ਹਵਾ ਨਹੀਂ ਆ, ਲੇਕਿਨ ਅੰਮ੍ਰਿਤਪਾਲ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਅਚਾਨਕ ਇੱਕ ਚਮਕਦਾ ਸਿਤਾਰਾ ਬਣਿਆ ਹੋਇਆ ਸੀ। ਹਾਲਾਂਕਿ ਉਹ ਡਿਵਰਟ ਹੋ ਗਿਆ, ਲੇਕਿਨ ਜਿਹੜਾ ਉਹਦਾ ਮਕਸਦ ਸ਼ੁਰੂਆਤੀ ਤੌਰ ਤੇ ਉਹਨੇ ਕੀਤਾ ਸੀ ਅੰਮ੍ਰਿਤ ਸੰਚਾਰ ਦਾ ਤੇ ਨਸ਼ੇ ਦੇ ਛੁਡਾਉਣ ਦੀਆਂ ਗੱਲਾਂ ਕੀਤੀਆਂ, ਲੋਕ ਨਾਲ ਜੁੜੇ ਸੀ। ਹੁਣ ਸਰਕਾਰ ਨੇ ਐਨ ਐਸ ਏ ਲਾ ਕੇ ਉਹਨੂੰ ਦੋ ਸਾਲ ਤੋਂ ਬੰਦ ਕਰ ਦਿੱਤਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਹਾਲਾਂਕਿ ਐਡਾ ਵੱਡਾ ਜੁਰਮ ਨਹੀਂ ਸੀ ਜਿੱਡਾ ਵੱਡਾ ਸਰਕਾਰਾਂ ਨੇ ਉਹਦੇ ਖਿਲਾਫ ਐਨ ਐਸ ਏ ਲਾ ਦਿੱਤਾ। ਹੁਣ ਖਡੂਰ ਸਾਹਿਬ ਉਹ ਧਰਤੀ ਹੈ ਜਿੱਥੋਂ ਹਮੇਸ਼ਾ ਸ਼ੁਰੂਆਤ ਹੋਈ ਆ। ਗੱਲ ਨੜਿੰਨਵੇਂ ਦੇ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਪਾਰਲੀਮੈਂਟ ਦੀਆਂ ਇਲੈਕਸ਼ਨ ਹੋਈਆਂ ਸੀ, ਉਦੋਂ ਜਿਹੜੇ ਇੱਦਾਂ ਦੇ ਲੋਕ ਸੀ, ਸਿਮਰਨਜੀਤ ਸਿੰਘ ਮਾਨ ਕਿਉਂਕਿ ਇੱਕ ਆਈ ਪੀ ਐਸ ਆਫੀਸਰ ਸੀ, ਸਰਕਾਰ ਨੇ ਉਹਨੂੰ ਬੰਦ ਕਰਤਾ ਜੇਲ੍ਹ ਦੇ ਵਿੱਚ, ਔਰ ਫਿਰ ਉਹਦਾ ਚੋਣ ਨਿਸ਼ਾਨ ਸੀ ਉਹਨਾਂ ਦੇ ਦਿਲ ਵਿੱਚ ਸ਼ੇਰ। ਤੇ ਉਦੋਂ ਖਡੂਰ ਸਾਹਿਬ ਦੀ ਜਗ੍ਹਾ ਉਦੋਂ ਹਲਕਾ ਹੁੰਦਾ ਸੀ ਲੋਕ ਸਭਾ ਹਲਕਾ ਤਰਨਤਾਰਨ, ਤੇ ਘਰ ਘਰ ਸ਼ੇਰ ਦੀਆਂ ਗੱਲਾਂ ਹੁੰਦੀਆਂ ਸੀ। ਉਸ ਤੋਂ ਬਾਅਦ ਧਿਆਨ ਸਿੰਘ ਮੰਡ, ਅਤਿੰਦਰਪਾਲ ਸਿੰਘ ਹੋਣੀ, ਬਿੰਬਲ ਕੌਰ ਖਾਲਸਾ ਉਹਦੇ ਸਹੁਰਾ ਸਾਹਿਬ ਬਠਿੰਡਾ ਤੋਂ ਜਿੱਤ ਗਏ ਸੀ, ਨੌ ਨੌ ਸਹੁਰਾ ਹੀ ਜਿੱਤ ਗਏ ਸੀ, ਤੇਰਾਂ ਚੋਂ ਗਿਆਰਾਂ ਆਈਆਂ ਸੀ। ਤੇ ਖਡੂਰ ਸਾਹਿਬ ਇੱਕ ਅਜਿਹਾ ਹਲਕਾ, ਉਹ ਟਰਨਿੰਗ ਪੁਆਇੰਟ ਹੋ ਸਕਦਾ ਪੰਜਾਬ ਦੀ ਸਿਆਸਤ ਦੇ ਵਿੱਚ। ਔਰ ਅਗਰ ਅੰਮ੍ਰਿਤਪਾਲ ਦੇ ਪਿਤਾ ਹੋਰ ਹੋਰ ਲੋਕ ਵੀ ਉਹਨਾਂ ਨੂੰ ਮਨਾਉਣ ਗਏ ਨੇ, ਹਾਲਾਂਕਿ ਉਹਨਾਂ ਦੇ ਐਡਵੋਕੇਟ ਹੋਣਾ ਤੇ ਖੁਲਾਸਾ ਕਰ ਦਿੱਤਾ ਕਿ ਉਹ ਆਜ਼ਾਦ ਤੌਰ ਤੇ ਚੋਣ ਲੜਨਗੇ। ਜੇ ਉਹਦੇ ਬਾਪੂ ਵੀ ਗਏ ਨੇ, ਹੋਰ ਵੀ ਜਿਹੜੇ ਕਹਿ ਸਕਦੇ ਇੱਕ ਵਫਦ ਗਿਆ, ਸਵੇਰ ਦਾ ਵਫਦ ਪਹੁੰਚਿਆ ਗਿਆ, ਜੇ ਉਹ ਮੰਨ ਜਾਂਦੇ ਨੇ ਤੇ ਲਾਜ਼ਮੀ ਤੌਰ ਤੇ ਅੰਮ੍ਰਿਤਪਾਲ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਟਰਨਿੰਗ ਪੁਆਇੰਟ ਹੋ ਸਕਦਾ, ਕਿਉਂਕਿ ਇਸ ਟਾਈਮ ਕੋਈ ਵੀ ਪਾਰਟੀ ਦੀ ਹਵਾ ਨਹੀਂ ਹੈ, ਨਾ ਸਰਕਾਰ ਦੀ ਹਵਾ, ਨਾ ਕਾਂਗਰਸ ਦੀ ਹਵਾ, ਨਾ ਸ਼੍ਰੋਮਣੀ ਅਕਾਲੀ ਦਲ ਦੀ ਹਵਾ, ਨਾ ਬੀਜੇਪੀ ਦੀ ਹਵਾ। ਤੇ ਜੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦਿਮਾਗ ਵਿੱਚ ਆ ਗਈ ਕਿ ਪੰਜਾਬ ਦੀ ਗੱਲ ਹੋਵੇ, ਪੰਥਕ ਦੀ ਗੱਲ ਹੋਵੇ, ਪੰਜਾਬੀਅਤ ਦੀ ਗੱਲ ਹੋਵੇ, ਤੇ ਪੰਜਾਬ ਦੀ ਜਨਤਾ ਐਕਸਪੈਰੀਮੈਂਟ ਕਰਦੀ ਆ। ਉਹ ਉਨਾਸੀ ਤੋਂ ਐਕਸਪੈਰੀਮੈਂਟ ਹੋਏ ਨੇ। ਸਵਾਲ ਹੈ ਕਿ ਅੰਮ੍ਰਿਤਪਾਲ ਕੀ ਉਹ ਕਬੂਲਦਾ, ਕੀ ਉਹਨੂੰ ਲੱਗਦਾ ਕਿ ਜਿਹੜੇ ਉਹ ਕਹਿ ਰਹੇ ਸੀ ਕਿ ਪਾਸਪੋਰਟ ਇੱਕ ਦਸਤਾਵੇਜ਼ ਆ, ਆਧਾਰ ਕਾਰਡ ਇੱਕ ਦਸਤਾਵੇਜ਼ ਆ, ਪਰ ਫਿਰ ਵੀ ਜਿਹੜੀ ਲੜਾਈ ਆ, ਅਗਰ ਤੁਸੀਂ, ਕਿਉਂਕਿ ਲੜਾਈਆਂ ਜਿਹੜੀ ਅੰਮ੍ਰਿਤਪਾਲ ਸਿੰਘ ਜਾਂ ਸਿਮਰਨਜੀਤ ਸਿੰਘ ਮਾਨ, ਇਹ ਸਾਰੇ ਪੰਜਾਬ ਦੇ ਮਸਲੇ ਪੋਲੀਟੀਕਲ ਮਸਲੇ ਆ, ਤੇ ਪੋਲੀਟੀਕਲ ਮਸਲੇ ਤੁਸੀਂ ਪੋਲਿਟਿਕਸ 'ਚ ਸ਼ਾਮਲ ਹੋ ਕੇ ਪੋਲਿਟਿਕਸ ਕਰਕੇ ਹੀ ਤੁਸੀਂ ਹੱਲ ਕਰ ਸਕਦੇ, ਤੁਸੀਂ ਬਾਹਰ ਬੈਠ ਕੇ ਨਹੀਂ ਹੱਲ ਕਰ ਸਕਦੇ। ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਆਪਣੀਆਂ ਹੱਕਾਂ ਦੀ ਗੱਲ ਕਰ ਸਕਦੇ, ਅਧਿਕਾਰਾਂ ਦੀ ਗੱਲ ਕਰ ਸਕਦੇ। ਉਹ 'ਤੇ ਨਿਰਭਰ ਕਰਦਾ ਅੰਮ੍ਰਿਤਪਾਲ ਸਿੰਘ ਹੋਣਾ ਤੇ ਕੀ ਕੀ ਉਹ ਚੋਣ ਲੜਨਗੇ।
ਹਾਲੇ ਤਾਂ ਚਲੋ ਸ਼ੁਰੂਆਤ ਹੈ ਕਿ ਮਨਾਉਣ ਦੀ ਕੋਸ਼ਿਸ਼ ਹੈ, ਹਾਲਾਂਕਿ ਖਬਰਾਂ ਇਹ ਵੀ ਨੇ ਅੰਦਰੋਂ ਆ ਗਈਆਂ ਅਸਾਮ ਤੋਂ ਕਿ ਉਹ ਮੰਨ ਗਏ ਇੱਕ ਤਰ੍ਹਾਂ, ਕਿਉਂਕਿ ਜਿਹੜਾ ਵਫਦ ਗਿਆ, ਪਰ ਹਾਲੇ ਤਾਂ ਸ਼ੁਰੂਆਤ ਹੈ। ਪਰ ਖਡੂਰ ਸਾਹਿਬ ਦੀ ਜਨਤਾ ਨੇ, ਵੋਟਰਾਂ ਨੇ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਪ੍ਰਵਾਨ ਕਰ ਲਿਆ ਕਿ ਚਾਹੇ ਉਹ ਜੇਲ੍ਹ 'ਚ ਬੰਦ ਹੈ ਅਸੀਂ ਜਿਤਾਵਾਂਗੇ, ਫਿਰ ਉਹੀ ਭਾਰਤੀ ਸੰਵਿਧਾਨ ਹੋਵੇਗਾ ਜਿਸ ਦੀ ਸਹੁੰ ਚੱਕਣੀ ਪੈਣੀ ਹੈ, ਜਿਸ ਨੂੰ ਦਸਤਾਵੇਜ਼ ਕਿਹਾ ਜਾਂਦਾ, ਉਹੀ ਪਾਸਪੋਰਟ ਉਹਨਾਂ ਕੋਲ ਹੋਏਗਾ ਜੇ ਉਹ ਜਾਂਦੇ ਵੀ ਹੈ ਸਿਆਸੀ ਤੌਰ ਤੇ ਕਿਤੇ ਅੰਦਰ ਬਾਹਰ, ਤਾਂ ਫਿਰ ਉਹ ਸਾਰੀਆਂ ਗੱਲਾਂ ਤਾਂ ਉਹਨਾਂ ਦੇ ਉਲਟ ਹੋ ਜਾਣਗੀਆਂ ਜਿਹੜੀਆਂ ਉਹ ਪਹਿਲਾਂ ਕਹਿੰਦੇ ਰਹੇ ਆ।
ਨਹੀਂ, ਇਹੋ ਜਿਹੀਆਂ ਗੱਲਾਂ ਕਿਉਂਕਿ ਪੋਲੀਟੀਕਲ ਤੌਰ ਤੇ ਜੇ ਤੁਹਾਡੇ ਤੁਸੀਂ ਇਹਨਾਂ ਨੂੰ ਮੰਨਦੇ ਕਿ ਜਿਹੜੇ ਕੌਮ ਦੇ ਮਸਲੇ ਹੱਲ ਹੋਣੇ ਚਾਹੀਦੇ ਉਹ ਰਾਜਸੀ ਮਸਲੇ, ਰਾਜਨੀਤਿਕ ਮਸਲੇ, ਰਾਜਨੀਤਿਕ ਮਸਲੇ ਪੋਲੀਟੀਕਲ ਤੌਰ ਤੇ ਹੀ ਹੱਲ ਹੁੰਦੇ ਨੇ, ਸਰਕਾਰ ਤੋਂ ਬਾਹਰ ਨਿਕਲ ਕੇ ਨਹੀਂ ਹੁੰਦੇ। ਤੁਹਾਨੂੰ ਕੁਝ ਨਾ ਕੁਝ ਬਣਨਾ ਪਏਗਾ, ਤੁਹਾਨੂੰ ਐਮ ਐਲ ਏ ਬਣਨਾ ਪਏਗਾ, ਤੁਹਾਨੂੰ ਐਮ ਪੀ ਬਣਨਾ ਪਏਗਾ। ਤੁਸੀਂ ਵਿਧਾਨ ਸਭਾ ਦੇ ਅੰਦਰ, ਪਾਰਲੀਮੈਂਟ ਦੇ ਅੰਦਰ ਜਾ ਕੇ ਬੋਲੋਗੇ, ਔਨ ਰਿਕਾਰਡ ਹੋਏਗੀ, ਗੱਲ ਹੋਏਗੀ। ਹੁਣ ਸਿਮਰਨਜੀਤ ਮਾਨ ਵੀ ਇਹੀ ਗੱਲਾਂ ਕਰਦੇ ਹੁੰਦੇ ਸੀ ਕਿ ਮੈਂ ਜੀ ਭਾਰਤੀ ਸੰਵਿਧਾਨ, ਪਰ ਉਸੇ ਦਾਇਰੇ ਦੇ ਵਿੱਚ ਉਹ ਤਿੰਨ ਵਾਰ ਐਮ ਪੀ ਬਣ ਗਏ ਨੇ, ਚੌਥੀ ਫਿਰ ਤਿਆਰੀ ਕਰਕੇ ਬੈਠੇ ਨੇ, ਫਿਰ ਉਹ ਸਹੁੰ ਵੀ ਚੱਕਦੇ ਹੈਗੇ ਨੇ। ਫਿਰ ਵੱਖਰੀ ਗੱਲ ਹੈ ਕਿ ਲੋਕਾਂ ਦੇ ਸਾਹਮਣੇ ਨਹੀਂ ਚੁੱਕਦੇ, ਸਪੀਕਰ ਦੇ ਚੈਂਬਰ ਜਾ ਕੇ ਸਹੁੰ ਚੁੱਕਦੇ ਨੇ। ਸਿਮਰਨਜੀਤ ਮਾਨ ਵੀ ਤੇ ਕਾਫੀ ਨਖਰੇ ਕਰ ਲੈਂਦੇ, ਕਿਉਂਕਿ ਅੱਜ ਕੱਲ੍ਹ ਸਿਆਸਤ ਨਖਰੇ ਵਾਲੀ ਹੋ ਗਿਆ। ਪਰ ਤੁਸੀਂ ਅਗਰ ਭਾਰਤੀ ਸੰਵਿਧਾਨ ਦੇ ਤਹਿਤ ਤੁਹਾਨੂੰ ਇਲੈਕਸ਼ਨ ਲੜਨੀ ਪੈਣੀ ਹੈਗੀ ਆ ਔਰ ਤੁਹਾਨੂੰ ਕਾਇਦਾ ਕਾਨੂੰਨ ਭਾਰਤੀ ਸੰਵਿਧਾਨ ਦਾ ਮੰਨਣਾ ਪਏਗਾ, ਜੋ ਭਾਰਤ ਦਾ ਸੰਵਿਧਾਨ ਕਹਿੰਦਾ ਉਸ ਕਾਇਦੇ ਦੇ ਵਿੱਚ ਤੁਸੀਂ ਵੀ ਪਾਬੰਦ ਹੋ। ਪਰ ਸਵਾਲ ਹੈ ਕਿ ਤੁਸੀਂ ਪਾਰਲੀਮੈਂਟ ਪਹੁੰਚ ਗਏ, ਜੇ ਤੁਹਾਨੂੰ ਲੱਗਦਾ ਕਿ ਮੈਂ ਪੰਜਾਬ ਦੀ ਗੱਲ ਕਰਨੀ ਆ, ਕੌਮ ਦੀ ਗੱਲ ਕਰਨੀ ਆ, ਪੰਜਾਬੀਅਤ ਦੀ ਗੱਲ ਕਰਨੀ, ਤੁਹਾਡੇ ਵਾਸਤੇ ਦੋ ਵੱਡੇ ਪਲੇਟਫਾਰਮ ਹੈ, ਸੈਂਟਰ ਲੈਵਲ ਤੇ ਪਾਰਲੀਮੈਂਟ, ਸਟੇਟ ਲੈਵਲ ਤੇ ਅਸੈਂਬਲੀ, ਤੇ ਤੁਹਾਨੂੰ ਫਿਰ ਲੜਨਾ ਚਾਹੀਦਾ ਨਾ। ਬਾਹਰ ਰਹਿ ਕੇ ਨਹੀਂ ਤੁਸੀਂ ਲੜਾਈ ਲੜ ਸਕਦੇ, ਤੁਹਾਨੂੰ ਅੰਦਰ ਜਾਣਾ ਪਏਗਾ, ਅੰਦਰ ਤੁਹਾਨੂੰ ਕੌਮ ਦੀ ਗੱਲ ਕਰਨੀ ਪਏਗੀ। ਹੁਣ ਸਵਾਲ ਹੈ ਕਿ ਕੀ ਅੰਮ੍ਰਿਤਪਾਲ ਅਗਰ ਜੈਸ ਕਰ ਚੁੱਕੇ ਨੇ, ਲੜਨਾ ਚਾਹੁੰਦੇ ਨੇ ਇਲੈਕਸ਼ਨ, ਤਾਂ ਪੰਜਾਬ ਦੇ ਵਿੱਚ ਜਿਹੜੀ ਸਿਆਸੀ ਆਬੋ ਹਵਾ ਉਹ ਬਦਲ ਸਕਦੀ ਹੈ। ਖਡੂਰ ਸਾਹਿਬ ਇੱਕ ਅਜਿਹਾ ਪੰਜਾਬ ਦਾ ਤੇਰਾਂ ਚੋਂ ਇੱਕ ਅਜਿਹਾ ਪੰਥਕ ਹਲਕਾ ਜਿਹੜਾ ਕੁਝ ਵੀ ਰੁੱਖ, ਹਵਾ ਦਾ ਰੁੱਖ ਵੀ ਮੋੜ ਸਕਦਾ ਹੈਗਾ। ਕਹਿ ਸਕਦੇ ਕਿ ਚੱਲਦੇ ਦਰਿਆਵਾਂ ਨੂੰ ਵੀ ਉਹ ਖਡੂਰ ਸਾਹਿਬ ਦਾ ਹਲਕਾ ਰੋਕ ਸਕਦਾ, ਕਿਉਂਕਿ ਐਡਾ ਵੱਡਾ ਪੰਥਕ ਹਲਕਾ ਹੈਗਾ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਸਿਮਰਨਜੀਤ ਮਾਨ ਦੀ ਜਦੋਂ ਨੜਿੰਨਵੇਂ ਦੇ ਵਿੱਚ ਹਵਾ ਬਣੀ, ਉਹ ਤਰਨਤਾਰਨ ਤੋਂ ਹੀ ਬਣੀ, ਤੇ ਖਡੂਰ ਸਾਹਿਬ ਤੋਂ ਲਾਜ਼ਮੀ ਤੌਰ ਤੇ ਬਣ ਸਕਦੀ ਹੈ। ਔਰ ਇੱਕ ਕਿਉਂਕਿ ਇੱਕ ਉੱਥੇ ਪੰਥ ਜਿਹੜਾ ਜ਼ਿਆਦਾ ਮਾਝੇ ਦੇ ਵਿੱਚ ਹੈ, ਤੇ ਕੁਝ ਨਾ ਕੁਝ ਉਹਨਾਂ ਦੇ ਦਿਲਾਂ ਦੇ ਵਿੱਚ ਕੁਝ ਹੈ, ਇੱਕ ਰੜਕ ਜੀ ਲਾ ਲਓ, ਇੱਕ ਚੀਸ ਲਾ ਲਓ, ਉਹ ਚੀਸ ਲਾ ਲਓ, ਉਹ ਉਹ ਉੱਥੇ ਹੋ ਸਕਦੀ ਹੈ।
ਪੁਰਾਣੇ ਜ਼ਖਮ।
ਤੇ ਜੇ ਉਹ ਵਾਲੀ ਖਡੂਰ ਸਾਹਿਬ ਦੀ ਹਵਾ ਬਣ ਗਈ, ਲਾਜ਼ਮੀ ਤੌਰ ਤੇ ਸੰਗਰੂਰ ਬੜਾ ਅਸਰ ਪਏਗਾ, ਉਹਦਾ ਬਠਿੰਡਾ ਪਏਗਾ। ਤਿੰਨ ਜਿਹੜੇ ਪੰਜਾਬ ਦੇ ਹਲਕੇ ਇਹ ਕੁਝ ਵੀ ਕਰ ਸਕਦੇ ਨੇ, ਬਠਿੰਡਾ, ਸੰਗਰੂਰ ਤੇ ਖਡੂਰ ਸਾਹਿਬ।
ਇੱਕ ਸੰਗਰੂਰ ਦਾ ਲਿੰਕ ਹੋਰ ਵੀ ਜੁੜਦਾ, ਕਿਉਂਕਿ ਜਿੰਨੇ ਉਮੀਦਵਾਰ ਖੜੇ ਹੋਏ ਹੈ ਅੰਮ੍ਰਿਤਪਾਲ ਦੇ ਐਨ ਐਸ ਏ ਲੱਗਾ, ਦੋ ਉਮੀਦਵਾਰ ਇੱਥੇ ਮੌਜੂਦਾ ਨੇ ਜਿਹੜੇ ਬੋਲੇ ਕਿ ਨਹੀਂ ਇਹ ਗਲਤ ਹੋਈ ਹੈ ਕਾਰਵਾਈ, ਇੱਕ ਸੁਖਪਾਲ ਸਿੰਘ ਖਹਿਰਾ, ਇੱਕ ਸਿਮਰਨਜੀਤ ਸਿੰਘ ਮਾਨ, ਔਰ ਦੋਵੇਂ ਸੰਗਰੂਰ ਤੋਂ ਉਮੀਦਵਾਰ ਨੇ। ਹੁਣ ਕੀ ਉਹਨਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਉਹਦੇ ਵਿੱਚ ਅੰਮ੍ਰਿਤਪਾਲ ਦਾ ਜ਼ਿਕਰ ਹੋਏਗਾ? ਉਹ ਕਰਨਗੇ ਆਪਣੇ ਆਪਣੇ ਪਾਰਟੀ ਦੇ ਉੱਥੋਂ ਦੇ ਉਮੀਦਵਾਰਾਂ ਨੂੰ ਕੀ ਕਹਿਣਗੇ?
ਦੇਖੋ, ਸਭ ਤੋਂ ਵੱਡੀ ਜੇ ਅੰਮ੍ਰਿਤਪਾਲ ਨੇ ਯੈਸ ਕਰ ਦਿੱਤੀ ਹੈਗੀ ਤੇ ਫਿਰ ਕੁਝ ਵੀ ਹੋ ਸਕਦਾ, ਫਿਰ ਸਿਆਸਤ ਹੀ ਬਦਲ ਜਾਣੀ ਹੈਗੀ ਆ, ਫਿਰ ਤੇ ਉਹ ਸਮੀਕਰਨ ਬਦਲ ਜਾਣੇ ਹੈਗੇ ਨੇ। ਫਿਰ ਕੌਣ ਅੰਮ੍ਰਿਤਪਾਲ ਦੇ ਹੱਕ 'ਚ ਬੋਲਦਾ, ਕੌਣ ਵਿਰੋਧ ਬੋਲਦਾ, ਇਹ ਨਿਤਾਰਾ ਹੀ ਹੋ ਜਾਣਾ ਹੈਗਾ। ਫਿਰ ਹੋ ਸਕਦਾ ਕਿ ਸਿਮਰਨਜੀਤ ਮਾਨ ਦੀ ਸਿਆਸਤ ਹੋਰ ਉਹਨੂੰ ਰੰਗ ਦੇਣਾ ਪਵੇ, ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਸਿਆਸਤ ਹੋਰ ਦੇਣਾ ਪਵੇ, ਰੰਗ ਹੋਰ ਦੇਣਾ ਪਵੇ, ਲੱਖਾ ਸਿਧਾਣਾ ਬਠਿੰਡਾ ਤੋਂ ਲੜਦੇ ਉਹਨੂੰ ਹੋਰ ਸਿਆਸਤ ਦਾ ਰੰਗ ਦੇਣਾ ਪਊਗਾ। ਫਿਰ ਤਾਂ ਸਾਰੇ ਸਮੀਕਰਨ ਤੇਜ਼ ਹੋ ਜਾਣੇ। ਫਿਰ ਹੋ ਸਕਦਾ ਕਿ ਇਸ ਵਾਰ ਲੋਕ ਕਹਿ ਦੇਣ ਕਿ ਚਲੋ ਅੰਮ੍ਰਿਤਪਾਲ ਦੇ ਨਾਲ ਬਾਕੀਆਂ ਨੂੰ ਵੀ ਜਿਤਾ ਦਿੰਦੇ। ਕੁਛ ਵੀ ਪੰਜਾਬੀ ਤੇ ਕੁਛ ਵੀ ਕਰ ਸਕਦੇ ਨੇ। ਪੰਜਾਬੀ ਤੇ ਕਹਿੰਦੇ ਕਿ ਪੱਛਮ ਵੱਲੋਂ ਸੂਰਜ ਚੜਾ ਦਾਂਗੇ, ਲੋਕਾਂ ਨੇ ਨੜਿੰਨਵੇਂ ਦੇ ਵਿੱਚ ਵੀ ਚੜਾਤਾ, ਲੋਕਾਂ ਨੇ ਬਾਈ ਦੇ ਵਿੱਚ ਵੀ ਚੜਾ ਦਿੱਤਾ।
ਬਾਕੀ ਸੀਟਾਂ ਦਾ ਤਾਂ ਚਲੋ ਠੀਕ ਹੈ, ਬਠਿੰਡਾ ਸੰਗਰੂਰ ਵੀ ਅਸਰ ਹੋ ਸਕਦਾ, ਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀਆਂ ਬਾਰਾਂ ਸੀਟਾਂ ਤੇ ਉਮੀਦਵਾਰ ਐਲਾਨ ਦੇਣਾ, ਇੱਥੋਂ ਤੱਕ ਇੱਕ ਚੰਡੀਗੜ੍ਹ ਵੀ ਐਲਾਨਤਾ, ਪਰ ਖਡੂਰ ਸਾਹਿਬ ਵਾਲੀ ਸੀਟ ਹਾਲੇ ਤੱਕ ਖਾਲੀ ਹੈ। ਕੀ ਇਹਦਾ ਇਸ ਨਾਲ ਲਿੰਕ ਜੋੜਿਆ ਜਾਵੇ ਜਾਂ ਫਿਰ ਉਹਨਾਂ ਦਾ ਹੋਰ ਸਿਆਸੀ ਮਜਬੂਰੀ ਹੈ ਕਿ ਹਾਲੇ ਉਮੀਦਵਾਰ ਖੜਾ ਨਹੀਂ ਕਰਨਾ?
ਨਹੀਂ, ਮੈਨੂੰ ਲੱਗਦਾ ਕਿ ਹੁਣ ਪਤਾ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਸੇ ਕਰਕੇ ਖਡੂਰ ਸਾਹਿਬ ਦੀ ਅਨਾਉਂਸਮੈਂਟ ਨਹੀਂ ਕੀਤੀ ਸੀ। ਉਹਨਾਂ ਨੂੰ ਲੱਗਦਾ ਸੀ, ਮਹਿਸੂਸ ਕਰ ਰਹੇ ਸੀ ਕਿ ਅੰਮ੍ਰਿਤਪਾਲ ਚੋਣ ਲੜ ਸਕਦਾ, ਕਿਉਂਕਿ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਆਵਾਜ਼ ਹੌਲੀ ਹੌਲੀ ਨਿਕਲ ਰਹੀ, ਘੁਸਰ ਮੁਸਰ ਹੋ ਰਹੀ ਸੀ ਉਸ ਇਲਾਕੇ ਦੇ ਵਿੱਚ। ਉਹਨਾਂ ਨੂੰ ਲੱਗਦਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਗਲਤੀ ਕੀਤੀ ਹੈ, ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਲੜੀ ਸੀ ਚੋਣ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੋਂ ਬੀਬੀ ਜਗੀਰ ਕੌਰ ਉੱਨੀ ਵੀਹ ਸੌ ਉੱਨੀ ਚ ਨਹੀਂ ਲੜਾਉਣੀ ਚਾਹੀਦੀ ਹੈਗੀ। ਜੇ ਤੁਸੀਂ ਪੰਥ ਦੀ ਗੱਲ ਕਰਦੇ ਤੇ ਓਡੀ ਮੌਜੂਦਾ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਚਾਹੇ ਬੀਬੀ ਜਗੀਰ ਕੌਰ ਦੀ ਗੱਲ ਕਰੀਏ ਵੀਹ ਸੌ ਉੱਨੀ ਦੇ ਵਿੱਚ ਜਾਂ ਵੀਹ ਸੌ ਉੱਨੀ ਦੇ ਵਿੱਚ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੀ, ਜੋ ਖਾਲੜਾ ਸਾਹਿਬ ਦੀ ਸ਼ਹਾਦਤ ਸੀ ਜਾਂ ਕੌਮ ਨੂੰ ਉਹਨਾਂ ਦੀ ਦੇਣ ਸੀ ਜਸਵੰਤ ਸਿੰਘ ਖਾਲੜਾ ਸਾਹਿਬ ਦੀ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੋਂ ਆਪਣਾ ਉਮੀਦਵਾਰ ਹਟਾ ਲੈਣਾ ਚਾਹੀਦਾ ਸੀ, ਕਿਉਂਕਿ ਪਰਮਜੀਤ ਕੌਰ ਖਾਲੜਾ ਨੂੰ ਜਿਤਾਉਣਾ ਚਾਹੀਦਾ, ਜਿਸ ਨੇ ਭਾਰਤੀ ਸਿਸਟਮ ਦੇ, ਪੰਜਾਬ ਦੀ ਉਸ ਸਮੇਂ ਦੀ ਹਕੂਮਤ ਸਰਕਾਰ ਤੇ ਇਹ ਚਪੇੜ ਮਾਰੀ ਸੀ ਜਿਹੜੀ ਅੱਜ ਵੀ ਯੂ ਐਨ ਓ ਦੇ ਵਿੱਚ ਗੂੰਜਦੀ ਹੈਗੀ ਆ ਕਿ ਜਿਹੜਾ ਲਵਾਰਸ ਲਾਸ਼ਾਂ ਕਹਿ ਕੇ ਤੁਸੀਂ ਪੰਜਾਬ ਦਾ ਪੱਚੀ ਹਜ਼ਾਰ ਮੁੰਡਾ ਮਾਰਿਆ, ਘਰ ਉਜਾੜੇ ਹੈਗੇ ਨੇ, ਉਹ ਲਵਾਰਸ ਲਾਸ਼ਾਂ ਦਾ ਜਿਹੜਾ ਵਾਰਸ ਬਣਿਆ ਸੀ ਉਹ ਜਸਵੰਤ ਸਿੰਘ ਖਾਲੜਾ ਸੀ, ਜਿਹਨੇ ਮਜੀਠੇ ਦੀਆਂ ਸਰਕਾਰੀ ਮੜੀਆਂ, ਅੰਮ੍ਰਿਤਸਰ ਦੀਆਂ ਸਰਕਾਰੀ ਮੜੀਆਂ, ਪੱਟੀ ਦੀਆਂ ਸਰਕਾਰੀ ਮੜੀਆਂ, ਤਰਨਤਾਰਨ ਦੀਆਂ ਸਰਕਾਰੀ ਮੜੀਆਂ ਜਿਹੜੀਆਂ ਨਗਰ ਨਿਗਮ ਜਿਹੜੇ ਲਵਾਰਸ ਲਾਸ਼ਾਂ ਨੂੰ ਉਛਾਲਦੇ, ਜਦੋਂ ਉੱਥੇ ਪਤਾ ਲੱਗਾ ਕਿ ਇੰਨੀ ਲੱਕੜ ਲੱਗ ਗਈ ਹੈਗੀ ਆ, ਫਿਰ ਖੁਲਾਸਾ ਹੋਇਆ ਸੀ। ਤੇ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਇਸੇ ਕਰਕੇ ਹੁਣ ਰੁਕਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਕਿ ਉਹ ਇਹ ਵੀ ਕਵੇ ਕਿ ਅਸੀਂ ਸ਼ਾਇਦ ਵਾਰਸ ਪੰਜਾਬ ਦੇ ਉਮੀਦਵਾਰ ਦੀ ਕਿਉਂ ਹਮਾਇਤ ਕਰੀਏ, ਹੋ ਸਕਦਾ ਕਮਜ਼ੋਰ ਕੈਂਡੀਡੇਟ ਉਤਾਰਿਆ ਜਾਵੇ, ਹੋ ਸਕਦਾ ਕਿ ਹੁਣ ਬਿਕਰਮ ਸਿੰਘ ਮਜੀਠੀਆ ਨਾ ਲੜਨ, ਪਹਿਲਾਂ ਵੀ ਨਹੀਂ ਲੜਦੇ, ਹੋ ਸਕਦਾ ਕਿ ਵਿਰਸਾ ਸਿੰਘ ਵਲਟੋਹਾ ਨਹੀਂ ਲੜਨ, ਕਿਉਂਕਿ ਵਿਰਸਾ ਸਿੰਘ ਵਲਟੋਹਾ ਤੇ ਕਈ ਵਾਰ ਦੇਖੋ ਆਪਣੀ ਜੇਬ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਪਾ ਕੇ ਰੱਖਦੇ ਨੇ, ਸ਼ਾਇਦ ਉਹ ਨਾ ਲੜਨ। ਕੋਈ ਖਡੂਰ ਸਾਹਿਬ ਤੋਂ ਹੁਣ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਇੱਕ ਕਮਜ਼ੋਰ ਜਿਹਾ, ਮਾਤੜ ਜਿਹਾ, ਮਾੜਾ ਜਿਹਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੇ ਨੇ, ਜਿਹਦੀ ਭਾਵੇਂ ਜ਼ਮਾਨਤ ਵੀ ਜ਼ਬਤ ਹੋ ਜੇ। ਉਹ ਹੁਣ ਅਕਾਲੀ ਦਲ ਸੋਚ ਕੇ ਬੈਠਾ ਜੇ ਖਡੂਰ ਸਾਹਿਬ ਇਹ ਹਵਾ ਚੱਲ ਗਈ, ਗੁਰਦਾਸਪੁਰ ਵੀ ਚੱਲੇਗੀ, ਫਿਰੋਜ਼ਪੁਰ ਵੀ ਚੱਲੇਗੀ। ਇਹ ਹਵਾ ਚੱਲਦੀ ਹੁੰਦੀ ਆ ਕਿਉਂਕਿ ਇੱਕ ਲਹਿਰ ਜਿਹੀ ਬਣ ਜਾਂਦੀ ਹੋਗੀ ਆ। ਹੁਣ ਸਵਾਲ ਹੈ ਕਿ ਭਾਰਤ ਦਾ ਕਾਨੂੰਨ ਤੇ ਆਗਿਆ ਦਿੰਦਾ, ਭਾਰਤ ਦਾ ਕਾਨੂੰਨ ਤੇ ਇਹ ਵੀ ਕਹਿੰਦਾ ਕਿ ਚਾਹੇ ਕੈਦੀ ਹੋਵੇ, ਜਿਸ ਨੂੰ ਸਜ਼ਾ ਹੋਵੇ ਵੀ ਇਲੈਕਸ਼ਨ ਲੜ ਸਕਦਾ। ਪਾਰਲੀਮੈਂਟ ਦੇ ਵਿੱਚ ਤੇ ਪਹਿਲਾਂ ਹੀ ਲੁਟੇਰੇ, ਬਲਾਤਕਾਰੀ, ਕਾਤਲ, ਅਗਵਾ, ਜਿੰਨੀਆਂ ਆਈ ਪੀ ਸੀ ਤੇ ਸੀ ਆਰ ਪੀ ਸੀ ਦੀਆਂ ਧਾਰਾਂ ਲੱਗਦੀਆਂ ਨੇ ਅਪਰਾਧਿਕ ਕਿਸਮ ਦੇ ਲੋਕਾਂ ਦੇ ਖਿਲਾਫ, ਉਹ ਆਲਰੇਡੀ ਸਾਡੇ ਮੈਂਬਰ ਪਾਰਲੀਮੈਂਟ ਨੇ, ਸਾਡੇ ਵੱਖ-ਵੱਖ ਸੂਬੇ ਅਸੈਂਬਲੀਆਂ ਦੇ ਉਹ ਜਿੱਤੇ ਹੋਏ ਵਿਧਾਇਕ ਨੇ, ਅਸੀਂ ਲੋਕ ਹੀ ਜਿਤਾਉਂਦੇ ਨਾ ਉਹਨਾਂ ਲੋਕਾਂ ਨੂੰ। ਤੇ ਐਨ ਐਸ ਏ ਜਿਨ੍ਹਾਂ ਦੇ ਖਿਲਾਫ ਲੱਗਾ ਇੱਕ ਪੋਲੀਟੀਕਲ ਮਸਲਾ ਹੈਗਾ, ਕ੍ਰਿਮੀਨਲ ਦੇ ਵਿੱਚ ਤੇ ਐਨ ਐਸ ਏ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈਗਾ। ਤੇ ਅੰਮ੍ਰਿਤਪਾਲ ਇਲੈਕਸ਼ਨ ਲੜ ਸਕਦੇ ਨੇ ਕਿਉਂਕਿ ਉੱਨੀ ਸੌ ਸਤੱਤਰ ਦੇ ਵਿੱਚ ਆਸਕਰ ਫਰਨਾਂਡੀਜ਼ ਜਿਹੜੇ ਭਾਰਤ ਦੇ ਬਹੁਤ ਵੱਡੇ ਇੱਕ ਪੋਲੀਟੀਸ਼ੀਅਨ ਪੈਦਾ ਹੋਏ ਨੇ, ਸੈਂਟਰ ਦੇ ਵਿੱਚ ਵਜ਼ੀਰੀ ਵੀ ਉਹਨਾਂ ਨੇ ਮਾਨੀ ਹੈਗੀ ਆ, ਉਹਨਾਂ ਦੇ ਉਸ ਸਮੇਂ ਮੀਸਾ ਲੱਗਾ ਸੀ, ਇੱਕ ਬੜੌਦਾ ਡਾਇਨਾਮਾਈਟ ਕੇਸ ਹੋਇਆ ਸੀ, ਉਸ ਦੇ ਤਹਿਤ ਮੀਸਾ, ਜਿਵੇਂ ਅੱਜ ਕੱਲ੍ਹ ਐਨ ਐਸ ਏ ਉਸ ਸਮੇਂ ਮੀਸਾ ਲੱਗਦਾ ਹੈ। ਤੇ ਉਸ ਸਮੇਂ ਉਹਨਾਂ ਨੇ ਜਦੋਂ ਇਲੈਕਸ਼ਨ ਲੜੀ ਸੀ ਜੇਲ੍ਹ ਦੇ ਵਿੱਚ, ਜਦੋਂ ਮੀਸਾ ਦੇ ਅੰਡਰ ਉਹ ਜੇਲ੍ਹ ਦੇ ਵਿੱਚ ਸੀ, ਤੇ ਸਾਢੇ ਚਾਰ ਲੱਖ ਵੋਟਾਂ ਦੇ ਨਾਲ ਜਿੱਤ ਕੇ ਉਹਨਾਂ ਰਿਕਾਰਡ ਬਣਾਇਆ ਸੀ। ਦੂਜੇ ਨੰਬਰ ਤੇ ਰਾਮਵਿਲਾਸ ਪਾਸਵਾਨ ਸਾਹਿਬ ਆਏ ਸੀ। ਤੇ ਇਹ ਵੀ ਐਨ ਐਸ ਏ ਜੇ ਲੱਗੀ ਹੈ ਤੇ ਕਾਨੂੰਨ ਤੇ ਕਹਿੰਦਾ ਤੁਸੀਂ ਲੜ ਸਕਦੇ। ਐਨ ਐਸ ਏ, ਮੀਸਾ ਇਹ ਪੋਲੀਟੀਕਲ ਤੌਰ ਤੇ ਤੁਹਾਡੇ ਖਿਲਾਫ ਲੱਗਦੇ ਹੈਗੇ ਨੇ। ਤੇ ਦੋੜੇ ਜਿਹੜੇ ਸਾਡੇ ਆਲਰੇਡੀ ਪਾਰਲੀਮੈਂਟ ਅਪਰਾਧੀਆਂ ਨਾਲ ਭਰੀ ਪਈ ਹੈ, ਸਾਡੀਆਂ ਅਸੈਂਬਲੀਆਂ ਅਪਰਾਧੀਆਂ ਨਾਲ ਭਰੀ ਪਈ ਹੈ। ਇਹ ਟਰਨਿੰਗ ਪੁਆਇੰਟ ਆ ਗਿਆ ਪੰਜਾਬ ਦੀ ਸਿਆਸਤ ਦੇ ਵਿੱਚ ਕਿ ਇਹ ਹੁਣ ਬਣੂਗਾ ਕੀ, ਕੀ ਉਨਾਸੀ ਮੁੜ ਆਪਣੇ ਆਪ ਨੂੰ ਦੁਹਰਾ ਰਿਹਾ। ਵੈਸੇ ਤਾਂ ਜਿਹੜੇ ਗਿਆਨਵਾਨ ਲੋਕ ਨੇ ਉਹ ਹਮੇਸ਼ਾ ਕਹਿੰਦੇ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ, ਤੇ ਕੀ ਅੱਜ ਉਹ ਸਥਿਤੀ ਪੈਦਾ ਹੋ ਗਈ ਆ ਕਿ ਪੰਜਾਬ ਦੇ ਵਿੱਚ ਫਿਰ ਉਨਾਸੀ ਵਾਲਾ ਮਾਹੌਲ ਬਣ ਜੂ? ਕਿਉਂਕਿ ਸਵੇਰ ਦੀ ਚਰਚਾ ਸ਼ੁਰੂ ਹੋ ਗਈ, ਜਦੋਂ ਦੀਆਂ ਸਵੇਰ ਦੀਆਂ ਗੱਲਾਂ ਹੋਈਆਂ ਕਿ ਉਹਦਾ ਇੱਕ ਵਫਦ ਜਾ ਰਿਹਾ।
ਸਾਨੂੰ ਵੀ ਫੋਨ ਆਇਆ ਕਿ ਜੀ ਅਸੀਂ ਮਿਲ ਵਫਦ ਦਾ ਕੀ ਕੌਣ, ਮੈਂ ਕਿਹਾ ਕੌਣ ਕੌਣ ਜਾ ਰਹੇ ਨੇ, ਤੇ ਕਹਿੰਦੇ ਜੀ ਬੜੇ ਲੋਕ ਜਾ ਰਹੇ, ਉਹਦੇ ਫਾਦਰ ਸਾਹਿਬ ਵੀ ਜਾ ਰਹੇ ਹੈਗੇ ਨੇ ਤੇ ਮਨਾਉਣ ਜਾ ਰਹੇ ਨੇ। ਹੁਣ ਸਵਾਲ ਹੈ ਕਿ ਉਸ ਪਰਿਵਾਰ ਦਾ ਇਹ ਇਲੈਕਸ਼ਨ ਲੜਨ ਦਾ ਮਨ ਜਾਂ ਉਹਦੇ ਪਰਿਵਾਰ ਦਾ ਉਹਨੂੰ ਇਲੈਕਸ਼ਨ ਲੜਾਉਣ ਦਾ ਮਨ, ਜਾਂ ਖੁਦ ਅੰਮ੍ਰਿਤਪਾਲ ਹੋਣਾ ਦੀ ਇੱਛਾ, ਜਾਂ ਉਹਦੇ ਪਿੱਛੇ ਜਿਹੜੀ ਜਥੇਬੰਦੀ ਉਹਦੀ ਇੱਛਾ, ਕਿਉਂਕਿ ਹੋ ਸਕਦਾ ਕਿ ਉਹਦੇ ਉਹਦੇ ਨਾਲ ਤੇ ਐਨ ਐਸ ਏ ਲੱਗੀ ਆ, ਉਹ ਇੱਕ ਵੱਖਰਾ ਸਵਾਲ ਆ, ਪਰ ਜਿਵੇਂ ਉਹਦੀ ਮਾਤਾ ਨੂੰ, ਉਹਦੀ ਪਰਿਵਾਰ ਨੂੰ ਬਿਨਾਂ ਮਤਲਬ ਤੋਂ ਤੁਸੀਂ ਜੇਲ੍ਹ ਦੇ ਵਿੱਚ ਰੱਖਿਆ ਗਿਆ, ਇਹ ਵੀ ਤੇ ਸਰਕਾਰ ਦਾ ਇੱਕ ਜ਼ਬਰ ਸੀ ਨਾ ਜੀ। ਤੇ ਉਹਨੂੰ ਲੱਗਦਾ ਕਿ ਜੇ ਪੋਲੀਟੀਕਲ ਤੌਰ ਤੇ ਤੁਸੀਂ ਲੜਨੀ ਆ, ਜੇ ਪੰਜਾਬ ਦੀ ਗੱਲ ਕਰਨੀ ਆ, ਕੌਮ ਦੀ ਗੱਲ ਕਰਨੀ ਆ, ਤੇ ਫਿਰ ਤੁਹਾਨੂੰ ਪੋਲਿਟਿਕਸ ਕਰਨੀ ਪਏਗੀ, ਪੋਲਿਟਿਕਸ ਤੋਂ ਬਗੈਰ ਗੁਜ਼ਾਰਾ ਨਹੀਂ ਆ। ਵੱਖਰੀ ਗੱਲ ਹੈ ਕਿ ਜਿੱਤੋਂ ਤੋਂ ਬਾਅਦ ਸਿਮਰਨਜੀਤ ਮਾਨ ਨੇ ਪੰਜਾਬ ਦੇ ਕਿੰਨੇ ਮਸਲੇ ਉਠਾਏ ਪਾਰਲੀਮੈਂਟ 'ਚ, ਕੌਮ ਦੇ ਕਿੰਨੇ ਮਸਲੇ ਉਠਾਏ ਨੇ, ਉਹ ਇੱਕ ਵੱਖਰਾ ਪਹਿਲੂ ਹੋ ਸਕਦਾ। ਪਰ ਇਸ ਟਾਈਮ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਬਣ ਗਿਆ, ਉਹ ਲਾਜ਼ਮੀ ਤੌਰ ਤੇ ਇੱਕ ਸਮੀਕਰਨ ਬਿਲਕੁਲ ਚੇਂਜ ਹੋ ਗਏ। ਜੇ ਉਹਨਾਂ ਨੇ ਮੰਨ ਲਿਆ ਕਿ ਮੈਂ ਇਲੈਕਸ਼ਨ ਲੜਾਂਗਾ, ਤੇ ਉਹ ਲਾਜ਼ਮੀ ਤੌਰ ਤੇ ਦੇਖਦੇ ਹਾਂ ਕਿ ਖਡੂਰ ਸਾਹਿਬ ਦੇ ਜਿਹੜੇ ਲੋਕ ਨੇ ਉਹ ਕਿਵੇਂ ਜੁੜਦੇ ਨੇ, ਤੇ ਜੇ ਖਡੂਰ ਸਾਹਿਬ ਤੋਂ ਇਹ ਹਵਾ ਚੱਲ ਗਈ ਤੇ ਲਾਜ਼ਮੀ ਤੌਰ ਤੇ ਬਾਰਾਂ ਹਲਕਿਆਂ ਵਿੱਚ ਜਾ ਸਕਦੀ। ਉਨਾਸੀ ਦੇ ਵਿੱਚ ਵੀ ਹੋਇਆ ਸੀ, ਸਿਮਰਨਜੀਤ ਸਿੰਘ ਮਾਨ ਸਮੇਤ ਕੋਈ ਲੋਕ ਕਿਸੇ ਨੂੰ ਜਾਣਦਾ ਨਹੀਂ ਸੀ, ਸਿਰਫ ਦੋ ਸੀਟਾਂ ਨਹੀਂ ਸੀ ਆਈਆਂ, ਇੱਕ ਰਘੂ ਨੰਦ ਲਾਲ ਭਾਟੀਆ ਜਿਹੜੇ ਅੰਮ੍ਰਿਤਸਰ ਤੋਂ ਜਿੱਤੇ ਸੀ, ਔਰ ਸੁਖਬੰਸ ਕੌਰ ਭਿੰਡਰ ਜਿਹਦਾ ਅੱਜ ਤੱਕ ਪੰਜਾਬ ਦੇ ਵਿੱਚ ਰਿਕਾਰਡ ਹੈ ਕਿ ਛੇ ਵਾਰ ਐਮਪੀ ਬਣਿਆ, ਉਹਨਾਂ ਤੋਂ ਇਲਾਵਾ ਕੋਈ ਛੇ ਵਾਰ ਐਮਪੀ ਨਹੀਂ ਬਣਿਆ ਹੈਗਾ, ਔਰ ਇੱਕ ਔਰਤ ਹੋਣ ਦੇ ਨਾਤੇ ਵੀ ਉਹ ਸਿਰਫ ਗੁਰਦਾਸਪੁਰ ਤੇ ਅੰਮ੍ਰਿਤਸਰ, ਬਾਕੀ ਗਿਆਰਾਂ ਸੀਟਾਂ, ਚਾਹੇ ਉਦੋਂ ਤਰਨਤਾਰਨ, ਚਾਹੇ ਉਹ ਫਿਰੋਜ਼ਪੁਰ ਸੀ, ਚਾਹੇ ਉਹ ਫਰੀਦਕੋਟ ਸੀ, ਚਾਹੇ ਉਹ ਬਠਿੰਡਾ ਸੀ, ਚਾਹੇ ਉਹ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਨਹੀਂ ਹੁੰਦੀ ਸੀ ਉਦੋਂ ਰੋਪੜ ਹੁੰਦੀ ਸੀ, ਫਿਲੌਰ ਹੁੰਦੀ ਸੀ, ਇਹ ਜਿਹੜੀਆਂ ਸਾਰੀਆਂ ਸੀਟਾਂ ਨੇ ਇਹ ਸਾਰੀਆਂ ਜਿੱਤੀਆਂ ਸੀ। ਹਵਾ ਹੀ ਆਈ। ਸਿਮਰਨਜੀਤ ਮਾਨ ਦਾ ਰਿਕਾਰਡ ਸ਼ਾਇਦ ਸਾਢੇ ਤਿੰਨ ਲੱਖ ਤੋਂ ਜ਼ਿਆਦਾ ਵੋਟਾਂ ਨਾਲ ਜਿੱਤੇ ਸੀ। ਹੁਣ ਇਹ ਸਮੀਕਰਨ ਬਦਲ ਗਏ ਨੇ, ਦੇਖਦੇ ਕਿ ਇਹਦੇ 'ਚ ਜਿਹੜੇ ਸਿਆਸੀ ਪੰਡਤ ਜਾਂ ਪੰਜਾਬ ਦਾ ਬੁੱਧੀਜੀਵੀ ਜਾਂ ਜਿਹੜੀਆਂ ਪੰਜਾਬ ਵਿਰੋਧੀ ਤਾਕ ਤਾਕਤਾਂ, ਸਿੱਖ ਵਿਰੋਧੀ ਤਾਕਤਾਂ, ਵੱਖ-ਵੱਖ ਜਿਹੜੀਆਂ ਸਰਕਾਰੀ ਗੈਰ ਸਰਕਾਰੀ ਤਾਕਤਾਂ ਤੇ ਏਜੰਸੀਆਂ, ਉਹ ਇਸ ਅੰਮ੍ਰਿਤਪਾਲ ਵੱਲੋਂ ਇਲੈਕਸ਼ਨ ਲੜਨ ਦਾ ਜਿਹੜਾ ਉਹਦਾ ਮਨ ਬਣਿਆ, ਉਹ ਕਿਵੇਂ ਵਾਚ ਰੱਖਦੀਆਂ, ਉਹ ਇੱਕ ਆਪਣੇ ਆਪ 'ਚ ਇੱਕ ਹੋਰ ਪਹਿਲੂ ਤਗੜਾ ਹੈਗਾ।
ਜਿੱਥੇ ਇਹ ਸਮੀਕਰਨ ਬਦਲ ਸਕਦੇ ਆ ਫੈਸਲੇ, ਉੱਥੇ ਇੱਕ ਕੁੰਵਰ ਵਿਜੇ ਪ੍ਰਤਾਪ ਲਗਾਤਾਰ ਚਾਹੇ ਆਪਣੇ ਪਾਰਟੀ ਦੇ ਉਮੀਦਵਾਰ ਲਈ ਪ੍ਰਚਾਰ ਵੀ ਕਰਦੇ ਆ, ਪਰ ਉਹਨਾਂ ਨੇ ਇੱਕ ਇੰਟਰਵਿਊ ਦਾ ਹਵਾਲਾ ਦਿੰਦਿਆਂ ਆਪਣੇ ਇੱਕ ਲੇਖ ਹੀ ਲਿਖ ਦਿੱਤਾ ਫੇਸਬੁੱਕ ਅਫੀਸ਼ੀਅਲ ਪੇਜ ਦੇ ਉੱਤੇ, ਕਹਿੰਦੇ ਮੇਰੀ ਨਿੱਜੀ ਰਾਏ ਦੱਸਦੇ ਹਨ ਮੁੱਖ ਮੰਤਰੀ ਸਾਹਿਬ, ਇਸੇ ਨਿੱਜੀ ਰਾਏ ਦੇ ਕਰਕੇ ਉਹਨਾਂ ਨੂੰ ਕੁਰਸੀ ਮਿਲੀ ਆ।
ਸੰਦੀਪ, ਕਹਿੰਦੇ ਕਿ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਦੇ ਨਾ ਤੇ ਤੁਹਾਨੂੰ ਸਾਰੀਆਂ ਪਹਿਲੂ ਚੰਗੇ ਲੱਗਦੇ ਨੇ, ਸਾਰੇ ਕਾਂਡ ਚੰਗੇ ਲੱਗਦੇ ਨੇ, ਕਿਉਂਕਿ ਆਪਾਂ ਸਿਆਸਤ ਕਰਨੀ ਹੁੰਦੀ ਆ। ਜਦੋਂ ਤੁਹਾਡੀ ਸਰਕਾਰ ਬਣ ਜਾਂਦੀ ਹੈ ਤੇ ਫਿਰ ਕਹਿੰਦੇ ਛੱਡੋ ਕੀ ਲੋੜ ਆ ਨਾ, ਬਦਲ ਜਾਂਦੇ ਨੇ ਹਾਲਾਤ, ਬਦਲ ਜਾਂਦੇ ਨੇ, ਤੁਹਾਡੀ ਸੋਚਣੀ ਬਦਲ ਜਾਂਦੀ, ਤੁਹਾਡੇ ਯਾਰ ਬਦਲ ਜਾਂਦੇ ਨੇ, ਤੁਹਾਡੇ ਰਾਵਾਂ ਬਦਲ ਜਾਂਦੀਆਂ ਨੇ। ਫਿਰ ਕੋਈ ਇਹਦੀ ਨਿੱਜੀ ਰਾਏ ਹੋ ਜਾਂਦੀ ਹੈ, ਕਿ ਇਹਦੀ ਪਬਲਿਕ ਰਾਏ ਹੋ ਜਾਂਦੀ ਹੈ, ਕੋਈ ਲੋਕ ਓਪੀਨੀਅਨ ਹੋ ਜਾਂਦੀ ਹੈ, ਕਿ ਇਹਦੇ ਪਰਸਨਲ ਨਿੱਜੀ ਵਿਚਾਰ ਹੋ ਜਾਂਦੇ। ਹੁਣ ਸਵਾਲ ਹੈ ਕਿ ਦੁੱਖ ਉਹਨੂੰ ਲੱਗ ਰਿਹਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੂੰ ਕਿ ਮੈਂ ਨੌਕਰੀ ਛੱਡੀ, ਸ਼ਾਇਦ ਉਹ ਪਛਤਾਉਂਦੇ ਵੀ ਹੋਣ ਕਿ ਯਾਰ ਮੈਂ ਉੱਨੀ ਸੌ ਅਠਾਨਵੇਂ ਬੈਚ ਦਾ ਆਈਪੀਐਸ ਆਫੀਸਰ, ਮੈਨੂੰ ਪਤਾ ਹੁੰਦਾ ਕਿ ਸਿਆਸਤ ਇੰਨੀ ਭੈੜੀ ਹੈਗੀ ਆ ਕਿ ਮੇਰੇ ਨਾਮ ਤੇ ਸਿਆਸਤ ਹੋ ਗਈ, ਮੈਨੂੰ ਹੀ ਵੇਚ ਵੱਟ ਲਿਆ aam aadmi party ਵਾਲਾ, ਮੈਨੂੰ ਹੀ ਭਰਮਾ ਲਿਆ, ਮੈਂ ਹੀ ਜਜ਼ਬਾਤੀ ਹੋ ਗਿਆ arvind kejriwal ਦੇ ਕਹਿਣ ਤੇ, ਤੇ ਮੈਨੂੰ ਕੀ ਲੋੜ ਹੈ ਇਸ ਟਾਈਮ ਮੈਂ ਏਡੀਜੀਪੀ, ਉਹਦੇ ਨਾਲ ਦੇ ਏਡੀਜੀਪੀ ਲੱਗੇ ਨੇ ਪੰਜਾਬ ਦੇ ਵਿੱਚ। ਚਲੋ ਇੱਕ ਐਮਐਲਏ ਏਡੀਜੀਪੀ ਤੋਂ ਉੱਪਰ ਹੁੰਦਾ, ਵੱਡਾ ਰੁਤਬਾ ਹੋ ਜਾਂਦਾ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਹੁਣ ਸਰਕ ਇਸ ਤੋਂ ਮੰਨਿਆ ਜਾ ਸਕਦਾ ਕਿ ਸਰਕਾਰ ਬੇਅਦਬੀ ਵਾਲੇ ਮਸਲੇ ਦੇ ਵਿੱਚ ਉਹਨੇ ਸੁਣਵਾਈ ਨਹੀਂ ਕਰਨਾ ਚਾਹੁੰਦੇ ਹੈਗੇ, ਕਿਉਂਕਿ ਮਸਲਾ ਹੀ ਏਡਾ ਨਾਜ਼ੁਕ ਆ, ਨਾ ਅਕਾਲੀ ਕਰ ਸਕੇ, ਨਾ ਪੰਜ ਸਾਲ ਕਾਂਗਰਸ ਦੀ ਸਰਕਾਰ ਕਰ ਸਕੀ, ਪੰਜੀ ਮਹੀਨੇ ਇਹਨਾਂ ਦੇ ਹੋ ਚੁੱਕੇ ਨੇ। ਹੁਣ ਜਿਹੜੀ ਉਹਨੂੰ ਦੁੱਖ ਜ਼ਿਆਦਾ ਹੈਰਾਨ ਕਰਨ ਵਾਲਾ ਵੀ ਆ, ਉਹ ਕਹਿ ਰਹੇ ਕਿ ਮੇਰੇ ਨਾਲ ਲੁੱਟਿਆ ਗਿਆ ਮੈਂ ਤੇ ਕਿ ਸੀਐਮ ਸਾਹਿਬ ਦੀ ਇੱਕ ਸਟੇਟਮੈਂਟ ਛਪੀ ਹੈ ਦੈਨਿਕ ਭਾਸਕਰ ਅਖਬਾਰ ਦੇ, ਵੈਸੇ ਤੇ ਸੀਐਮ ਸਾਹਿਬ ਦੀ ਰੋਜ਼ ਹੀ ਕਿਸੇ ਨਾ ਕਿਸੇ ਅਖਬਾਰ ਦੇ ਵਿੱਚ ਐਡ ਉਹ ਇਸ਼ਤੇ ਉਹ ਇੰਟਰਵਿਊ ਛਪ ਰਹੀ ਆ, ਉਹ ਚੈਨਲਾਂ ਤੇ ਇੰਟਰਵਿਊ ਹੋ ਰਹੀ ਆ, ਉਹਦੇ 'ਚ ਕਿਹਾ ਕਿ ਉਹਨਾਂ ਦੀ ਨਿੱਜੀ ਰਾਏ ਹੋ ਸਕਦੀ ਆ, ਪਰ ਬੇਅਦਬੀ ਕਿਸੇ ਵੀ ਐਮਐਲਏ ਦੀ, ਕਿਸੇ ਵੀ ਪੰਜਾਬੀ ਦੀ ਨਿੱਜੀ ਰਾਏ ਨਹੀਂ, ਇੱਕ ਸਾਂਝਾ ਮਸਲਾ, ਇੱਕ ਨਾਜ਼ੁਕ ਮਸਲਾ ਹੈਗਾ, ਦਿਲ ਦੇ ਨਾਲ ਜੁੜਿਆ ਮਸਲਾ। ਹੁਣ ਇਹ ਮਸਲੇ ਦੇ ਵਿੱਚ ਸਰਕਾਰ ਕਹਿੰਦੀ ਜੋ ਅਸੀਂ ਕਰਨਾ ਕਰ ਦਿੱਤਾ, ਉਹ ਕਹਿੰਦੇ ਕਿ ਮੇਰੇ ਖਿਲਾਫ ਜਿਹੜੇ ਵਕੀਲ ਸੀ ਉਹ ਖੜੇ ਕੀਤੇ ਜਾਣੇ, ਜਿਹੜੇ ਦੋਸ਼ੀਆਂ ਦੇ ਵਕੀਲ ਸੀ ਉਹ ਏਜੀ ਆਫਿਸ ਦੇ ਵਿੱਚ ਸਿਰਫ ਵਕੀਲ ਕੰਮ ਕਰਦੇ ਹੈਗੇ ਨੇ।
ਨਾਲ ਜਿੱਥੇ ਉਹਨਾਂ ਨੇ ਲਿਖਿਆ, ਇੱਕ ਵੀਡੀਓ ਵੀ ਪੁਰਾਣੀ ਸਾਂਝੀ ਕੀਤੀ ਆ ਆਪਣੇ ਪੇਜ ਦੇ ਉੱਤੇ, ਜਿਹਦੇ ਵਿੱਚ ਮੁੱਖ ਮੰਤਰੀ ਉਦੋਂ ਐਮਪੀ ਹੁੰਦੇ ਸੀ bhagwant mann ਇਹ ਕਹਿ ਰਿਹਾ ਕਿ ਕੁੰਵਰ ਵਿਜੇ ਪ੍ਰਤਾਪ ਇੱਕ ਬੜੇ ਇਮਾਨਦਾਰ ਆਗੂ ਨੇ, ਇਮਾਨ ਇਮਾਨਦਾਰ ਪੁਲਿਸ ਅਫਸਰ ਨੇ, ਤਾਂ ਉਹਨਾਂ ਨੂੰ ਜਾਣ ਬੁੱਝ ਕੇ ਖੱਜਲ ਕੀਤਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ। ਕਹਿੰਦੇ ਉਹਨਾਂ ਦੀਆਂ ਰਿਪੋਰਟਾਂ ਨੂੰ ਸਮੇਂ ਸਿਰ ਦੇ ਉੱਤੇ ਨਸ਼ਰ ਹੀ ਨਹੀਂ ਕੀਤਾ ਜਾ ਰਿਹਾ।
ਮੈਨੂੰ ਲੱਗਦਾ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਜੇ ਪਿਛਲੀਆਂ ਸਰਕਾਰਾਂ ਨੇ ਖੱਜਲ ਕੀਤਾ ਤਾਂ ਹੁਣ ਦੀ ਸਰਕਾਰ ਜਲੀਲ ਕਰ ਰਹੀ ਹੈ। ਉਹ ਖੁਦ ਕਹਿ ਰਹੇ ਵੀ ਮੈਨੂੰ ਜਲੀਲ ਕੀਤਾ ਜਾ ਰਿਹਾ, ਮੇਰੇ WhatsApp number ਹਜੇ ਤੱਕ ਬਲੌਕ ਕੀਤੇ ਹੈਗੇ ਨੇ, ਤੁਸੀਂ ਉਹਨਾਂ ਦੇ ਨਾਲ WhatsApp number ਤੇ ਗੱਲ ਕਰੋ ਤਾਂ ਬਲੌਕ ਹੈ, ਗੱਲ ਨਹੀਂ ਹੁੰਦੀ, ਕਿਉਂਕਿ ਸਰਕਾਰ ਨੂੰ ਲੱਗਦਾ ਸੀ ਕਿ ਲੋਕਾਂ ਦੇ ਨਾਲ WhatsApp ਤੇ ਕਾਲ ਕਰਦਾ, ਨੰਬਰ ਹੀ ਬਲੌਕ ਕਰ ਦਿੱਤਾ ਹੈਗਾ। ਤੇ ਜੇ ਪਹਿਲਾਂ ਖੱਜਲ ਖੱਜਲ ਤੇ ਜਲੀਲ, ਜਲੀਲ ਵੀ ਉਹ ਵੀ ਆਪਣੀ ਸਰਕਾਰ ਕਰੇ, ਫਿਰ ਤੇ ਬੰਦੇ ਦਾ ਜੀਣਾ ਕੀ ਹੁੰਦਾ ਨਾ। ਪਰ ਉਹ ਬੰਦਾ ਫਾਈਟਰ ਆ, ਲੋਕੀ ਉਹਨੂੰ ਇਮਾਨਦਾਰ ਕਹਿੰਦੇ ਨੇ ਤੇ ਉਹ ਲੜਦਾ ਰਹੇਗਾ। ਬਾਕੀ ਦੇ ਜਿਹੜੇ ਕਹਿ ਰਹੇ ਨੇ ਕਿ ਇਕਾਨਵੇਂ ਵਿਧਾਇਕ ਨੇ, ਉਹ ਤਾਂ ਬੋਲਦੇ ਨਹੀਂ ਹੈਗੇ। ਇਹ ਕਹਿੰਦੇ ਕਿ ਗੈਰ ਪੰਜਾਬੀ ਹੋ ਕੇ, ਇੱਕ ਗੈਰ ਸਿੱਖ ਹੋ ਕੇ ਬੇਅਦਬੀ ਵਾਲਾ ਮਸਲਾ, ਨਸ਼ਿਆਂ ਵਾਲਾ ਨਸ਼ਿਆਂ ਵਾਲਾ ਮਸਲਾ ਉਠਾ ਰਹੇ ਨੇ। ਇਸ ਮਸਲੇ ਵਿੱਚ, ਬੇਅਦਬੀ ਕਾਂਡ ਦੇ ਮਸਲੇ 'ਚ ਔਰ ਨਸ਼ਿਆਂ ਦੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੋਲ ਕੋਈ ਜਵਾਬ ਨਹੀਂ, ਕਿਉਂਕਿ ਉਹਨਾਂ ਨੇ ਤੇ ਰਾਘਵ ਚੱਢਾ ਦਾ ਵੀ ਨਾਮ ਲੈਤਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਐਸਪੀ ਤੇ ਡੀਐਸਪੀ ਨਸ਼ੇ ਵਿਕਾਉਂਦੇ ਨੇ, ਉਹ ਰਾਘਵ ਚੱਢੇ ਦੇ ਚੇਲੇ ਨੇ। ਰਾਘਵ ਚੱਢੇ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਸਰਕਾਰ ਨੂੰ। ਹੁਣ ਤੇ ਇੱਕ ਸਾਲ ਦਾ ਸੀਐਮ ਸਾਹਿਬ ਨੇ ਮੰਗਿਆ ਸੀ, ਮੈਨੂੰ ਇੱਕ ਸਾਲ ਦਾ ਸਮਾਂ ਦਿਓ, ਰਾਘਵ ਚੱਢੇ ਨੂੰ ਫੜ ਲਓ। ਪਤਾ ਨਹੀਂ ਉਹਨੇ ਕਿੰਨੇ ਨੇ ਜਿਹੜੇ ਨਸ਼ੇ ਦੇ ਤਸਕਰ ਲਵਾਏ ਹੋਣਗੇ, ਹਲੇ ਤੇ ਦੋ ਹੀ ਪਤਾ ਲੱਗਣਾ, ਹੋ ਸਕਦਾ ਦੋ ਸੌ ਹੋਵੇ, ਪਰ ਉਸ ਮਸਲੇ ਦੇ ਵਿੱਚ ਵੀ ਸੀਐਮ ਸਾਹਿਬ ਜਵਾਬ ਨਹੀਂ ਦੇਣਗੇ। ਮੈਨੂੰ ਲੱਗਦਾ ਜਿਹੜੇ ਚੈਨਲ ਇੰਟਰਵਿਊ ਕਰ ਰਹੇ ਨੇ, ਜਿਹੜੇ ਅਖਬਾਰਾਂ ਦੇ ਪੱਤਰਕਾਰ ਇੰਟਰਵਿਊ, ਸ਼ਾਇਦ ਉਹ ਸਵਾਲ ਵੀ ਨਹੀਂ ਪੁੱਛਦੇ ਹੋਣੇ। ਹੋ ਸਕਦਾ ਕਿ ਸਵਾਲ ਪਹਿਲਾਂ ਹੀ ਡਿਸਾਈਡ, ਅੱਜ ਕੱਲ੍ਹ ਇੰਟਰਵਿਊਆਂ ਵੀ ਡਿਸਾਈਡ ਹੁੰਦੀਆਂ ਨੇ, ਹੋ ਸਕਦਾ ਸ਼ਾਇਦ ਇਸੇ ਕਰਕੇ ਉਹਦੇ 'ਚ ਸਵਾਲ ਨਹੀਂ ਆ ਰਿਹਾ ਹੈਗਾ। ਹੁਣ ਸਭ ਤੋਂ ਵੱਡਾ ਇਹ ਸਵਾਲ ਇਹ ਆ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਜਾਇਜ਼ ਆ।
ਬੇਅਦਬੀ ਦਾ ਕੁੰਵਰ ਵਿਜੇ ਪ੍ਰਤਾਪ ਦਾ ਨਿੱਜੀ ਮਸਲਾ ਨਹੀਂ ਹੈ, ਉਹਦੀ ਨਿੱਜੀ ਰਾਏ ਨਹੀਂ ਆ। ਇਸ ਸਰਕਾਰ ਨੇ ਸਿਆਸਤ ਬਹੁਤ ਕੀਤੀ ਆ, ਇਸ ਪਾਰਟੀ ਨੇ ਸਿਆਸਤ ਬਹੁਤ ਕੀਤੀ ਹੈਗੀ ਆ, ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਜਦੋਂ ਬੇਅਦਬੀ ਹੋਈ ਆ, ਜਿਹੜੇ ਵੀ ਲੋਕਾਂ ਨੇ ਵੰਗਾਰ ਕੇ, ਰੌਲਾ ਪਾ ਕੇ, ਚੈਲੰਜ ਕਰਕੇ ਗੁਰੂ ਸਾਹਿਬ ਚੋਰੀ ਕੀਤਾ, ਅੰਗ ਪਾੜੇ ਗਏ, ਅੰਗ ਖਿਲਾਰੇ ਗਏ। ਅਕਾਲੀ ਦਲ ਦੀ ਮਾੜੀ ਕਿਸਮਤ ਸੀ ਕਿ ਉਦੋਂ ਇਹਨਾਂ ਨੂੰ ਡੇਰੇ ਵਾਲਿਆਂ ਦੀਆਂ ਵੋਟਾਂ ਚੰਗੀਆਂ ਲੱਗਦੀਆਂ ਸੀ। ਸਮੇਂ ਸਿਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਮੌਕੇ ਦੇ ਅਫਸਰਾਂ ਦਾ ਫੇਲੀਅਰ ਸੀ, ਡੀਜੀਪੀ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅਕਾਲੀ ਦਲ ਅੱਜ ਭੁਗਤ ਰਿਹਾ। ਉਦੋਂ ਅਕਤੂਬਰ ਜਿਹੜੀ ਚੌਦਾਂ ਪੰਦਰਾਂ ਅਕਤੂਬਰ ਦੀ ਦਰਮਿਆਨੀ ਰਾਤ ਵੇਲੇ ਪੁਲਿਸ ਨੇ ਸਹੀ ਐਕਸ਼ਨ ਕੀਤਾ ਹੁੰਦਾ ਨਾ, ਤੇ ਇਹ ਦਿਨ ਨਹੀਂ ਦੇਖਣੇ ਪੈਂਦੇ, ਚੋਰ ਫੜੇ ਜਾਣੇ ਸੀ, ਕਾਤਲ ਫੜੇ ਜਾਣੇ ਸੀ ਗੁਰੂ ਸਾਹਿਬ ਦੇ। ਪਰ ਦੇਖੋ ਦੋ ਹਜ਼ਾਰ ਪੰਦਰਾਂ ਤੱਕ ਚੌਵੀ ਚੜ੍ਹ ਗਈ, ਅੱਧੀ ਚੌਵੀ ਹੋ ਗਈ, ਅਪ੍ਰੈਲ ਮਹੀਨਾ ਵੀ ਨਿਕਲ ਚੁੱਕਾ, ਨੌ ਸਾਲ ਹੋ ਚੁੱਕੇ, ਕੋਈ ਕਾਰਵਾਈ ਨਹੀਂ।
ਨੌ ਸਾਲ ਹੋ ਗਏ।
ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਫੜ ਕੇ ਨਸ਼ਿਆਂ ਦੀ ਗੱਲ ਕੀਤੀ ਸੀ, ਬੇਅਦਬੀ ਦੀ ਕੀਤੀ, ਕਮਿਸ਼ਨ ਬਣ ਗਏ, ਪੰਜ ਸੱਤ ਤੇ ਐਸਆਈਟੀ ਬਣ ਗਈਆਂ, ਕੋਈ ਖੱਟਰੇ ਵਾਲੀ ਐਸਆਈਟੀ ਬਣ ਗਈ, ਕੋਈ ਪਰਮਾਰ ਵਾਲੀ ਬਣ ਗਈ, ਕੋਈ ਪ੍ਰਬੋਧ ਕੁਮਾਰ ਵਾਲੀ ਬਣ ਗਈ, ਕੋਈ ਕੁੰਵਰ ਵਿਜੇ ਪ੍ਰਤਾਪ ਵਾਲੀ ਬਣ ਗਈ, ਕੋਈ ਨੌ ਨਿਹਾਲ ਸਿੰਘ ਵਾਲੀ ਬਣ ਗਈ। ਕਿ ਕਾਰਵਾਈ ਕੋਈ ਨਹੀਂ ਹੋਈ, ਕਿਉਂਕਿ ਹਰ ਇੱਕ ਨੂੰ ਡੇਰੇ ਵਾਲੀਆਂ ਵੋਟਾਂ। ਹੁਣ ਤੇ ਪੰਜਾਬ ਦੇ ਵਿੱਚ ਹੋਰ ਡੇਰੇ ਖੁਲਾਏ ਜਾ ਰਹੇ ਨੇ, ਕੋਈ ਤਾਂ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਖਿਲਾ ਰਹੇ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਇਕੱਲਾ ਬੋਲ ਰਿਹਾ ਹੁਣ, ਹੁਣ ਉਹ ਇਹੋ ਜਿਹੇ ਬੰਦੇ ਵੀ ਤਾਂ ਚਾਹੀਦੇ ਨੇ, ਪਾਰਟੀ 'ਚ ਵੀ ਚਾਹੀਦੇ, ਪਾਰਟੀ ਤੋਂ ਬਾਹਰ ਵੀ ਚਾਹੀਦੇ, ਸਰਕਾਰ 'ਚ ਵੀ ਚਾਹੀਦੇ, ਸਰਕਾਰ ਤੋਂ ਬਾਹਰ ਵੀ ਚਾਹੀਦੇ ਨੇ, ਜਿਹੜੇ ਘੱਟੋ ਘੱਟ ਪੰਜਾਬ ਦੀ ਗੱਲ ਕਰਨ, ਪੰਜਾਬੀਅਤ ਦੀ ਤੇ ਪੰਜਾਬੀ ਦੀ ਗੱਲ ਕਰਨ। ਹੁਣ ਇਸ ਮਸਲੇ 'ਚ ਸਰਕਾਰ ਕੋਈ ਜਵਾਬ ਨਹੀਂ, ਉਹਦੇ ਖਿਲਾਫ ਹੀ ਹੁਣ ਵਕੀਲ ਖੜੇ ਕੀਤੇ ਜਾ ਰਹੇ ਨੇ। ਫਰੀਦਕੋਟ 'ਚੋਂ ਕੇਸ ਨਿਕਲ ਕੇ ਚੰਡੀਗੜ੍ਹ ਆ ਗਿਆ, ਸਰਕਾਰ ਫੇਲ ਹੋ ਗਈ। ਜਿਹੜੇ ਦੋਸ਼ੀਆਂ ਦੇ ਖਿਲਾਫ ਕੇਸ ਲੜਦੇ ਨੇ, ਉਹ ਤੋਂ ਹੀ ਸਰਕਾਰ ਨੇ ਸਰਕਾਰੀ ਵਕੀਲ ਬਣਾ ਦਿੱਤਾ ਹੈਗਾ। ਉਹ ਕਹਿੰਦਾ ਮੈਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ, ਮੈਨੂੰ ਸਰਕਾਰੀ ਸਰਕਾਰ ਟਾਈਮ ਨਹੀਂ ਦੇ ਰਹੀ। ਜਿਹੜਾ ਉਹਨਾਂ ਨੇ ਆਪਣੀਆਂ ਭਾਵਨਾਵਾਂ ਜਗ ਜ਼ਾਹਿਰ ਕੀਤੀਆਂ ਨੇ, ਉਹ ਸੱਚੀਆਂ ਨੇ। ਹੁਣ ਸਰਕਾਰ ਇਸ ਮਸਲੇ ਤੇ ਕਿਉਂ ਨਹੀਂ ਕਾਰਵਾਈ ਕਰਦੀ, ਇਹ ਤੇ ਸਰਕਾਰ ਹੀ ਦੱਸ ਸਕਦੀ, ਲੇਕਿਨ ਜਿਹੜੀਆਂ ਉਹਨਾਂ ਦੀਆਂ ਸਟੇਟਮੈਂਟਾਂ, ਜਿਹੜੀਆਂ ਭਾਵਨਾਵਾਂ ਨੇ, ਉਹਦੇ ਨਾਲ ਸਰਕਾਰ ਬੁਰੀ ਤਰ੍ਹਾਂ ਫਸ ਚੁੱਕੀ ਆ, ਕਿਉਂਕਿ ਇਸ ਸਰਕਾਰ ਨੇ ਪੰਥਕ ਹਿੱਤਾਂ ਨੂੰ ਪੰਥਕ ਹਿੱਤਾਂ ਦੇ ਨਾਲ ਖਿਲਵਾੜ ਕੀਤਾ ਹੈਗਾ, ਵੋਟਾਂ ਲਈਆਂ ਨੇ, ਵੋਟਾਂ ਇਕੱਠੀਆਂ ਕੀਤੀਆਂ ਹੈਗੀਆਂ ਨੇ, ਜਜ਼ਬਾਤਾਂ ਦੇ ਨਾਲ ਖੇਡੇ ਨੇ। ਜਿੰਨੇ ਵੀ ਪੰਥਕ ਨੂੰ ਪੰਥ ਨੂੰ ਪਿਆਰ ਕਰਨ ਵਾਲੇ ਜਾਂ ਨਾਨਕ ਲੇਵਾ ਸੰਗਤ ਜਿਹੜੀ ਆ, ਜਿੰਨੇ ਵੀ ਪਿਆਰ ਕਰਨੇ, ਉਹਨਾਂ ਨੇ aam aadmi party ਨੂੰ ਵੋਟਾਂ ਪਾਈਆਂ ਨੇ, ਧਰਮ ਤੋਂ ਉੱਠ ਕੇ ਵੋਟਾਂ ਪਾਈਆਂ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਹਰ ਇੱਕ ਨੂੰ ਪਿਆਰਾ, ਦਿਲੋਂ ਪਿਆਰਾ ਹੈਗਾ। ਤੇ ਉਹ ਸਵਾਲ ਇਸ ਕਰਕੇ ਉਹ ਸਵਾਲ ਉਠਾਉਂਦੇ ਰਹਿਣਗੇ। ਸਰਕਾਰ ਜੋ ਹੁਣ ਉਹ ਕੁੰਵਰ ਵਿਜੇ ਪ੍ਰਤਾਪ ਦੇ ਛੱਡੋ, ਅਕਾਲੀ ਵਾਲੇ ਸਵਾਲ ਪੁੱਛਦੇ ਕਿ ਨਹੀਂ ਪੁੱਛਦੇ, ਕਾਂਗਰਸ ਪੁੱਛਦੀ ਕਿ ਨਹੀਂ ਪੁੱਛਦੀ, ਪਰ ਸਰਕਾਰ ਤੇ ਆਪਣੇ ਵਿਧਾਇਕ ਦੇ ਹੀ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ।
ਜੀ। ਇੱਕ ਤੀਜਾ ਮਸਲਾ ਹੈ ਏਡੀਜੀਪੀ ਰੈਂਕ ਦੇ ਅਧਿਕਾਰੀ ਦਾ, ਢਿੱਲੋਂ ਸਾਹਿਬ, ਜਿਨ੍ਹਾਂ ਕੋਲ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਸੀ, ਕਹਿੰਦੇ ਮਹੀਨਾ ਕੁ ਰਹਿ ਗਿਆ ਉਹਨਾਂ ਦੇ ਸੇਵਾ ਮੁਕਤੀ ਦਾ, ਪਰ ਉਹ ਪਿੰਜਰੇ ਚੋਂ ਬਾਹਰ ਆਏ ਆ। ਹੁਣ ਪਿੰਜਰੇ ਦਾ ਪਤਾ ਨਹੀਂ ਲੱਗਿਆ ਕਿ ਪਿੰਜਰਾ ਕਦੋਂ ਤੋਂ ਬਣਿਆ ਸੀ ਔਰ ਕਦੋਂ ਕੈਦ ਹੋਏ ਪਿੰਜਰੇ 'ਚ।
ਦੇਖੋ, ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਅਫਸਰ ਅੱਜ ਕੱਲ੍ਹ ਨਾ ਜਿਹੜੇ ਉਹ ਚੀਚੀ ਨੂੰ ਖੂਨ ਲਾ ਕੇ ਨਾ ਤੇ ਸ਼ਹੀਦ ਹੋ ਰਹੇ ਨੇ।
ਇੱਕ ਤੇ ਵਰਦੀ ਵੈਸੇ ਗਲੈਮਰ ਆ, ਇੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਆਪਣੇ ਆਪ 'ਚ ਇੱਕ ਹੀਰੋ। ਹੁਣ ਤੇ ਪੁਲਿਸ ਵਾਲੀਆਂ ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਸਾਰੀ ਰੀਲਾਂ ਬਣਾਉਣ ਤੇ ਲੱਗੇ ਹੈਗੇ ਨੇ। ਇਹ ਗਲੈਮਰ ਬੜਾ, ਇਹ ਜਿਹੜਾ ਚਸਕਾ ਹੈਗਾ ਨਾ, ਇੱਕ ਦਿਨ ਦਾ ਚਸਕਾ ਬੰਦੇ ਨੂੰ ਮਰਵਾ ਦਿੰਦਾ ਹੈਗਾ। ਹੁਣ G S Dhillon Sahib A D G P law and order ਉੱਨੀ ਸੌ ਨੱਬੇ ਦੇ ਵਿੱਚ ਉਹ ਮੇਰੇ ਖਿਆਲ ਡੀ ਐਸ ਪੀ ਭਰਤੀ ਹੋਏ ਨੇ, ਇਕੱਤੀ ਮਈ ਵੀਹ ਸੌ ਚੌਵੀ ਨੂੰ ਅਗਲੇ ਮਹੀਨੇ ਰਿਟਾਇਰ ਹੋ ਰਹੇ ਨੇ। ਮਤਲਬ ਤੁਸੀਂ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਦੀ ਸਰਵਿਸ ਕਰ ਲਈ ਆ ਤੇ ਤੁਸੀਂ ਹੁਣ ਪਿੰਜਰੇ ਚੋਂ ਆਜ਼ਾਦ ਹੋਏ ਨਾ। ਮਤਲਬ ਜਿਹਦੀ ਜਿਸ ਦੀ ਤੁਸੀਂ ਰੁਤਬਾ ਸ਼ੇਰ ਲਾ ਕੇ ਘੁੰਮਦੇ ਰਹੇ ਹੋ ਤੇ ਹੁਣ ਤੁਸੀਂ ਉਹਨੂੰ ਮਾੜਾ ਕਹਿਣ ਲੱਗ ਪਏ ਹੈਗੇ ਨੇ। ਰੋਟੀ ਤੁਸੀਂ ਰੋਜੀ ਰੋਟੀ ਉੱਤੇ ਖਾਧੀ, ਤੁਹਾਡਾ ਟੌਰ ਸੀ। ਤੇ ਇਹ ਮੈਨੂੰ ਲੱਗਦਾ ਕਿ ਪਤਾ ਨਹੀਂ ਡੀ ਐਸ ਜੀ ਐਸ ਢਿੱਲੋਂ ਸਾਹਿਬ ਨੂੰ ਕੀ ਕਹਿਣ ਦੀ ਲੋੜ ਪੈ ਗਈ ਵੀ ਜਾਂ ਤੇ ਜੇ ਵਾਕਈ ਤੁਸੀਂ ਆਪਣੇ ਆਪ ਨੂੰ ਪਿੰਜਰੇ ਦੇ ਵਿੱਚ ਕੈਦ ਮਹਿਸੂਸ ਕਰਦੇ ਤੇ ਜਿੱਦਣ ਤੁਸੀਂ ਡੀਐਸਪੀ ਭਰਤੀ ਹੋਏ ਸੀ ਉਦੋਂ ਹੀ ਛੱਡ ਦਿੰਦੇ ਹੈਗੇ। ਕਿਉਂ ਤੁਹਾਨੂੰ ਉਦੋਂ ਨਹੀਂ ਤੁਹਾਨੂੰ ਪਿੰਜਰਾ ਪਤਾ ਲੱਗਾ? ਮਤਲਬ ਤੁਹਾਨੂੰ ਕਿੰਨੇ ਸਾਲ ਬਾਅਦ, ਚੌਂਤੀ ਸਾਲ ਬਾਅਦ ਤੁਹਾਨੂੰ ਇਹ ਲੱਗਾ ਕਿ ਮੈਂ ਕੈਦ ਰਿਹਾ। ਇਹ ਤਾਂ ਮੈਨੂੰ ਲੱਗਦਾ ਕਿ ਭਾਰਤੀ ਸਿਸਟਮ ਦੇ ਨਾਲ ਧੱਕਾ, ਧੋਖਾ, ਬੇਵਫਾਈ, ਸਿਸਟਮ ਦੇ ਨਾਲ ਧੱਕਾ। ਔਰ ਤੁਸੀਂ ਉਸ ਪਿੰਜਰੇ ਦੇ ਵਿੱਚ ਰਹਿ ਕੇ ਕੀ ਕੁਝ ਨਹੀਂ ਕੀਤਾ ਹੋਊਗਾ, ਕਿੰਨਾ ਟੋਰ ਟੱਪਾ, ਸਰਕਾਰੀ ਕੋਠੀਆਂ, ਸਰਕਾਰੀ ਗੱਡੀਆਂ, ਤੇ ਇੱਕ ਮਹੀਨਾ ਜਾਂ ਤੇ ਘੱਟੋ ਘੱਟ ਕੋਈ ਬੰਦਾ ਇੱਕ ਸਾਲ ਹੀ ਪਹਿਲਾਂ ਛੱਡ ਦਿੰਦਾ, ਇੱਕ ਮਹੀਨਾ ਛੱਡ ਨਹੀਂ ਛੱਡੀ, ਇੱਕ ਮਹੀਨਾ ਪਹਿਲਾਂ ਇੱਕ ਸਾਲ ਛੱਡ ਦਿੰਦੇ, ਪਤਾ ਲੱਗਦਾ ਕਿ ਤੁਹਾਨੂੰ ਪੱਚੀ ਲੱਖ ਰੁਪਈਆ ਤਨਖਾਹ ਵੀ ਨਹੀਂ ਮਿਲਣੀ ਸੀ ਨਾ। ਤੇ ਹੁਣ ਇੱਕ ਮਹੀਨਾ, ਅਗਲੇ ਮਹੀਨੇ ਤੁਸੀਂ ਰਿਟਾਇਰਮੈਂਟ ਹੈਗੇ, ਤੁਸੀਂ ਇਹ ਕਹਿ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਸ ਤੋਂ ਪਹਿਲਾਂ ਜਿਹੜੇ ਕਰਨੈਲ ਸਿੰਘ ਜਿਹੜੇ ਕਪੂਰਥਲੇ ਡਿਪਟੀ ਕਮਿਸ਼ਨਰ ਲਾਏ, ਉਹ ਨਾਇਬ ਤਹਿਸੀਲਦਾਰ ਸੀ, ਫੌਜੀ ਕੋਟੇ ਚੋਂ ਭਰਤੀ ਹੋਏ ਸੀ, ਪੀਸੀਐਸ ਬਣੇ, ਪੀਸੀਐਸ ਤੋਂ ਆਈਐਸ ਬਣ ਗਏ। ਉਹਨਾਂ ਨੇ ਵੀ ਇਹ ਵੀ ਡਰਾਮਾ ਕਰ ਦਿੱਤਾ ਗਾ ਵੀ ਮੈਨੂੰ ਨੌਕ ਕੁਰਸੀ ਨਹੀਂ ਦਿੱਤੀ ਹੈਗੀ, ਪੋਸਟਿੰਗ ਨਹੀਂ ਦਿੱਤੀ ਹੈਗੀ ਜੀ, ਮੈਂ ਜੀ ਨੌਕਰੀ ਛੱਡ ਦਿੰਦਾ। ਵੀ ਛੱਡ ਦਿਓ, ਪੰਜਾਬ ਦੀ ਜਨਤਾ ਤੇ ਕੀ ਅਹਿਸਾਨ ਜਾਂ ਮੁੱਖ ਮੰਤਰੀ bhagwant mann ਤੇ ਕੀ ਤੁਸੀਂ ਅਹਿਸਾਨ ਕਰ ਰਹੇ ਹੋ? ਮਤਲਬ ਤੁਸੀਂ ਕੀ ਗੱਲ, ਤੁਹਾਨੂੰ ਡੀਸੀ ਲਾ ਕੇ ਰੱਖੀ ਜਾਵੇ ਸਰਕਾਰ, ਹੋਰ ਕੋਈ ਡੀਸੀ ਨਹੀਂ ਲੱਗੂਗਾ? ਨਾਲੇ ਇਲੈਕਸ਼ਨ ਕਮਿਸ਼ਨ, ਇਲੈਕਸ਼ਨ ਕਮਿਸ਼ਨ ਹਮੇਸ਼ਾ ਜਦੋਂ ਇਲੈਕਸ਼ਨ ਹੁੰਦੀ ਹੈ ਉਹ ਦੇਖਦੀ ਆ ਕਿ ਜਿਹੜੇ ਆਈਐਸ ਤੇ ਆਈਪੀਐਸ ਜਿਹੜੇ ਡੀਸੀ ਔਰ ਐਸਐਸਪੀ ਲੱਗਦੇ, ਜਿਹੜੇ ਡਾਇਰੈਕਟ ਆ ਉਹਨਾਂ ਨੂੰ ਤਵੱਜੋ ਦਿੰਦੇ ਨੇ, ਕਿਉਂਕਿ ਤੁਸੀਂ ਆਈਐਸ ਜਿਹੜੇ ਪੀਸੀਐਸ ਤੋਂ ਆਈਐਸ ਬਣਦੇ ਜਾਂ ਪੀਪੀਐਸ ਤੋਂ ਆਈਪੀਐਸ ਬਣਦੇ, ਤੁਹਾਨੂੰ ਸਾਰੀਆਂ ਸਟੇਟਾਂ, ਸਿਰਫ ਪੰਜਾਬ ਨਹੀਂ, ਉਹ ਕਹਿੰਦੇ ਕਿ ਤੁਸੀਂ ਤੁਹਾਡੀ ਰੀੜ੍ਹ ਦੀ ਹੱਡੀ ਘੱਟ ਹੁੰਦੀ ਹੈ, ਦਮ ਨਹੀਂ ਹੁੰਦਾ। ਆਈਪੀਐਸ ਆਈਐਸ 'ਚ ਰੀੜ੍ਹ ਦੀ ਹੱਡੀ 'ਚ ਜ਼ਿਆਦਾ ਦਮ ਹੁੰਦਾ। ਵੈਸੇ ਅੱਜ ਕੱਲ੍ਹ ਉਹਨਾਂ ਦਾ ਵੀ ਹੱਡੀ ਦੇ ਮਣਕੇ ਹੈ ਨਹੀਂ ਉਹਨਾਂ ਦੇ, ਉਹਨਾਂ ਦੇ ਵੀ ਮਣਕੇ ਘਸੇ ਹੋਏ ਨੇ, ਪਰ ਉਹ ਕਰਨੈਲ ਸਿੰਘ ਨੇ ਵੀ ਇਹੀ ਕੀਤਾ ਹੈਗਾ ਜੀ। ਫਿਰ ਉਹ ਪਰਮਪਾਲ ਕੌਰ ਸਿੱਧੂ, ਤੇਰਾ ਵੀ ਇੱਕ ਮਹੀਨਾ ਬੀਬੀ ਰਹਿ ਗਿਆ ਗਿਆ ਤੇ ਤੁਸੀਂ ਹਾਈਪ ਇੰਨੀ ਕ੍ਰੀਏਟ ਕਰ ਦਿੱਤੀ ਹੈਗੀ, ਮੈਨੂੰ ਲੱਗਦਾ ਇਹ ਜਸਟੀਫਾਈ ਨਾ। ਪਹਿਲਾਂ ਵੀ ਅਫਸਰ ਨੌਕਰੀਆਂ ਛੱਡਦੇ ਰਹੇ, ਕਿਸੇ ਰੌਲਾ ਨਹੀਂ ਪਾਇਆ। ਦਰਬਾਰਾ ਸਿੰਘ ਗੁਰੂ ਨੇ ਛੇ ਮਹੀਨੇ ਪਹਿਲਾਂ ਛੱਡਤੀ ਸੀ ਕਿਉਂਕਿ ਉਹਨੇ ਇਲੈਕਸ਼ਨ ਲੜਨੀ ਸੀ, ਉਹਨੇ ਨਹੀਂ ਰੌਲਾ ਪਾਇਆ। ਰਮੇਸ਼ ਇੰਦਰ ਸਿੰਘ ਹੋਣੀ।
ਚੀਫ ਸੈਕਟਰੀ ਦੇ ਹਜੇ ਤਿੰਨ ਚਾਰ ਮਹੀਨੇ ਰਹਿੰਦੇ ਹੈਗੇ ਸੀ, ਉਹਨਾਂ ਨੇ ਇਨਫੋਰਮੇਸ਼ਨ ਕਮਿਸ਼ਨ ਲੱਗਣਾ ਸੀ, ਉਹਨਾਂ ਨੂੰ ਕੋਈ ਰੌਲਾ ਨਹੀਂ ਪਾਇਆ ਹੈਗਾ। ਪਰਮਦੀਪ ਸਿੰਘ ਗਿੱਲ ਡੀਜੀਪੀ ਸੀ, ਉਹਨਾਂ ਮੋਗੇ ਇਲੈਕਸ਼ਨ ਲੜਨੀ ਸੀ, ਉਹਨਾਂ ਵੀ ਛੱਡਤਾ, ਰੌਲਾ ਨਹੀਂ ਪਾਇਆ। ਪਰ ਆਹ ਜਿਹੜੇ ਨਵਾਂ ਜਿਹੜਾ ਹੈ ਇਹ ਜ਼ਿਆਦਾ ਰੌਲਾ ਪਾ ਰਹੇ। ਮੈਨੂੰ ਲੱਗਦਾ ਏਡੀ ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਏਡੀਜੀਪੀ ਰੈਂਕ ਤੋਂ ਹੋ ਔਰ ਨੱਬੇ ਦੇ ਵਿੱਚ ਤੁਸੀਂ ਡੀਐਸਪੀ ਭਰਤੀ ਹੋਏ, ਫਿਰ ਤੁਸੀਂ ਆਈਪੀਐਸ ਪ੍ਰਮੋਟ ਹੋ ਗਏ ਹੋ, ਤੇ ਅੱਜ ਤੁਸੀਂ ਜੇ ਆਪਣੇ ਆਪ ਨੂੰ ਕਹਿ ਰਹੇ ਹੋ ਕਿ ਮੈਂ ਪਿੰਜਰੇ ਚੋਂ ਆਜ਼ਾਦ ਹੋ ਗਿਆ, ਮੈਨੂੰ ਲੱਗਦਾ ਨਹੀਂ। ਬੜੇ ਸਿਆਣੇ ਨੇ, ਚੰਗੇ ਪੜ੍ਹੇ ਲਿਖੇ ਨੇ, ਫਿਲਾਸਫਰ ਨੇ, ਵਰਲਡ ਲੈਵਲ ਦੀਆਂ ਹਿਸਟਰੀ ਪੜ੍ਹਦੇ ਨੇ, ਪਰ ਮੈਨੂੰ ਲੱਗਦਾ ਕਿ ਉਹ ਬੋਲਦੇ ਬੋਲਦੇ ਇਹ ਵਾਲੀ ਜਿਹੜੀ ਗੱਲ ਆ ਕਹਿ ਗਏ ਨੇ, ਉਹ ਕਹਿਣੀ ਨਹੀਂ ਸੀ ਚਾਹੀਦੀ ਹੈਗੀ ਕਿ ਮੈਂ ਪਿੰਜਰੇ ਚੋਂ ਆਜ਼ਾਦ ਹੋ ਗਿਆ। ਤੇ ਤੁਸੀਂ ਸਵਾਲ ਇਹ ਹੈ ਕਿ ਤੁਸੀਂ ਉਸ ਕੁਰਸੀ ਤੇ ਬੈਠ ਕੇ ਲੋਕਾਂ ਦੇ ਨਾਲ ਕਿੰਨਾ ਇਨਸਾਫ ਕੀਤਾ ਹੈਗਾ, ਉਹ ਸਭ ਤੋਂ ਵੱਡਾ ਸਵਾਲ ਆ।
ਕੀ ਪਤਾ ਕੋਈ ਪੋਲੀਟੀਕਲ ਪਿੰਜਰਾ ਹੋਵੇ ਵੀ, ਉਹ ਦੱਸਣਾ ਤਾਂ ਚਾਹੀਦਾ ਨਾ ਕਿ ਪਿੰਜਰਾ ਕਦੋਂ ਤੋਂ ਬਣਿਆ ਸੀ।
ਨਹੀਂ, ਜੇ ਪੁਲਿਸ ਵਾਲੇ ਪਿੰਜਰੇ ਚੋਂ ਲਿਆ ਕੇ ਤੇ ਫਿਰ ਪੋਲੀਟੀਕਲ ਪਿੰਜਰੇ 'ਚ ਫਿਰ ਫਸਣਾ ਹੈਗਾ, ਤੇ ਫਿਰ ਤੁਹਾਡੇ ਸਾਹਮਣੇ ਕੁੰਵਰ ਵਿਜੇ ਪ੍ਰਤਾਪ ਬੈਠੇ ਹੀ ਆ, ਉਹ ਵੀ ਸਿਆਸੀ ਪਿੰਜਰੇ 'ਚ ਫਸ ਹੀ ਗਏ ਨੇ। ਜੇ ਜਿਹਦੀਆਂ ਉਦਾਹਰਨਾਂ ਦੇ ਕੇ ਕੇਜਰੀਵਾਲ ਸਾਹਿਬ ਵੀ ਕਹਿੰਦੇ ਕਿ ਪਿੱਛੇ ਕੇ ਸਾਡੇ ਕੁੰਵਰ ਵਿਜੇ ਪ੍ਰਤਾਪ ਖੜੇ ਨੇ, bhagwant mann ਸਾਹਿਬ ਵੀ ਕਹਿੰਦੇ ਕਿ ਆ ਦੇਖੋ ਕਿੰਨਾ ਖੱਜਲ ਕੀਤਾ, ਅਸੀਂ ਚੌਵੀਆਂ ਘੰਟਿਆਂ 'ਚ ਇਨਸਾਫ ਕਰ ਦਾਂਗੇ। ਉਹ ਵੀ ਫਿਰ ਮਤਲਬ ਉਹਨੂੰ ਵੀ ਸਿਆਸੀ ਪਿੰਜਰੇ ਵਿੱਚ ਫਸ ਗਏ ਨਾ। ਸਿਆਸੀ ਪਿੰਜਰੇ ਪਿੰਜਰੇ ਦੇ ਵਿੱਚ ਤੇ ਤੁਸੀਂ ਚੂਮ ਨਹੀਂ ਕਰ ਸਕਦੇ ਹੈਗੇ ਜੀ। ਤੇ ਇਸ ਕਰਕੇ ਮੈਨੂੰ ਲੱਗਦਾ ਚਲੋ ਜੀ ਐਸ ਢਿੱਲੋਂ ਸਾਹਿਬ ਹੋਣਾ ਜਿਹੜੀਆਂ ਗੱਲਾਂ ਕਹੀਆਂ, ਮੈਨੂੰ ਲੱਗਦਾ ਕਿ ਅੱਜ ਕੱਲ੍ਹ ਸਾਰੇ ਇਹ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਹੋਣ ਦੀਆਂ ਗੱਲਾਂ ਕਰਦੇ, ਪਰ ਹੈ ਨਹੀਂ। ਤੁਸੀਂ ਬਤੌਰ ਆਫੀਸਰ ਲੋਕਾਂ ਨਾਲ ਕਿੰਨਾ ਇਨਸਾਫ ਕੀਤਾ, ਤੁਹਾਡੀ ਕੀ ਵਰਦੀ ਤੇ ਦਾਗ ਲੱਗਾ ਕਿ ਨਹੀਂ ਲੱਗਾ, ਤੁਸੀਂ ਉਸ ਚੇਅਰ ਦੀ ਮਾਨ ਸਨਮਾਨ ਬਰਕਰਾਰ ਰੱਖਿਆ ਕਿ ਨਹੀਂ ਰੱਖਿਆ ਹੈਗਾ, ਤੁਸੀਂ ਨਿੱਜੀ ਤੌਰ ਤੇ ਕਿੰਨੇ ਪਾਕ ਪਵਿੱਤਰ ਰਹੇ ਹੋ, ਕਿੰਨੇ ਲੋਕਾਂ ਨੂੰ ਤੁਹਾਡੇ ਤੋਂ ਫਾਇਦਾ ਹੋਇਆ, ਕਿੰਨਿਆਂ ਲੋਕਾਂ ਦੀ ਸੁਣਵਾਈ ਕੀਤੀ, ਕਿੰਨੇ ਲੋਕ ਤੁਹਾਨੂੰ ਅਸੀਸਾਂ ਦੇ ਕੇ ਗਏ ਨੇ, ਕਿੰਨੇ ਲੋਕ ਤੁਹਾਡੀਆਂ ਸਹੁੰਆਂ ਖਾਂਦੇ ਰਹੇ ਨੇ, ਉਹ ਸਵਾਲ ਹੁੰਦਾ। ਕੋਈ ਵੀ ਜਿਹੜਾ ਅਫਸਰ ਹੈ ਨਾ, ਰਿਟਾਇਰਮੈਂਟ ਤੋਂ ਇੱਕ ਦੋ ਮਹੀਨੇ ਪਹਿਲਾਂ ਅਗਰ ਕਹਿੰਦੇ ਨੇ ਕਿ ਮੈਂ ਆਹ ਕੀਤਾ ਇਹ ਕੀਤਾ, ਲੋਕ ਤੁਹਾਡੇ ਤੋਂ ਕਿੰਨੇ ਖੁਸ਼ ਆ। ਸਵਾਲ ਨਾ ਜਦੋਂ ਤੁਸੀਂ ਕੁਰਸੀ ਤੇ ਹੁੰਦੇ ਨਾ, ਤੁਹਾਨੂੰ ਸਾਰੇ ਡਰਦਿਆਂ ਰਿਸਪੈਕਟ ਕਰਦੇ ਨੇ। ਕਈਆਂ ਦੀਆਂ ਲੋੜਾਂ ਹੁੰਦੀਆਂ, ਕਈਆਂ ਦੀਆਂ ਮਜਬੂਰੀਆਂ ਹੁੰਦੀਆਂ, ਕਈਆਂ ਦੀਆਂ ਕਮਜ਼ੋਰੀਆਂ ਹੁੰਦੀਆਂ, ਕਈਆਂ ਦੀਆਂ ਲਾਲਸਾਵਾਂ ਹੁੰਦੀਆਂ ਨੇ ਵੀ ਅਫਸਰ ਨਾਲ ਯਾਰੀ ਪਾ ਲਓ। ਜਦੋਂ ਤੁਸੀਂ ਰਿਟਾਇਰ ਹੁੰਦੇ ਨਾ, ਤੁਹਾਡਾ ਉਦੋਂ ਮੁੱਲ ਪੈਂਦਾ ਕਿ ਹਾਂ ਲੋਕੀ ਯਾਦ ਕਰਨ, ਯਾਰ ਫਲਾਨਾ ਅਫਸਰ ਰਿਟਾਇਰ ਹੋਇਆ, ਇਹ ਕਮਾਲ ਦਾ, ਬਹੁਤ ਇਮਾਨਦਾਰ ਸੀ, ਲੋਕਾਂ ਦੀ ਸੇਵਾ ਕਰਦਾ ਸੀ, ਬੜਾ ਦਿਆਲੂ ਸੀ। ਉਦੋਂ ਹੁੰਦਾ, ਫਿਰ ਲੋਕੀ ਲੱਗਦੇ ਹਾਂ ਮਜ਼ਾ ਆ ਗਿਆ ਯਾਰ, ਇਹੋ ਜਿਹੇ ਅਫਸਰ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ। ਤੇ ਜੇ ਆਪਾਂ ਹੁਣ ਤੋਂ ਇਹ ਕਹਿਣਾ ਸ਼ੁਰੂ ਕਰਦੇ ਅਫਸਰ ਜਿੰਨੇ ਵੀ ਰਿਟਾਇਰ ਹੋ ਰਹੇ, ਕੋਈ ਇੱਕ ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ, ਇਹਨੂੰ ਇਹਨੂੰ ਤੁਸੀਂ ਤਿਆਗ ਪੱਤਰ ਨਹੀਂ ਕਹਿ ਸਕਦੇ। ਇਹ ਤੇ ਵੀ ਆਰ ਐਸ ਹੈ, ਤੁਸੀਂ ਜਦੋਂ ਮਰਜ਼ੀ ਲੈ ਲਓ। ਅੱਜ ਕੱਲ੍ਹ ਤੇ ਸਿਪਾਹੀ ਜਿਹੜਾ ਵੀਹ ਸਾਲ ਦੀ ਨੌਕਰੀ ਹੋ ਜੇ, ਉਹ ਵੀ ਵੀ ਆਰ ਐਸ ਲੈ ਲੈਂਦਾ ਹੈਗਾ। ਤੇ ਤੁਸੀਂ ਫਿਰ ਡੀ ਐਸ ਪੀ ਭਰਤੀ ਹੋਏ ਸੀ, ਆਈ ਪੀ ਐਸ ਬਣ ਗਏ, ਏ ਡੀ ਜੀ ਪੀ ਤੁਹਾਨੂੰ ਰੈਂਕ ਮਿਲ ਗਿਆ ਹੈਗਾ।
ਜੀ ਬਹੁਤ
ਉਹ ਸਭ ਤੋਂ ਵੱਡਾ ਸਵਾਲ।
ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।